ਮੈਂ ਪੰਜ ਟੈਂਕੇ ਕਹਿਣਾ ਹੁੰਦਾ।
ਅੱਛਾ ਜੀ।
ਪੈਂਟ ਕੋਟ ਤੇ ਬੂਟ, ਟੋਪੀ ਤੇ ਟਾਈ, ਪੰਜ ਟੈਂਕੇ ਪਾ ਕੇ ਬੰਦਾ ਇਹ ਸੋਚਦਾ ਵੀ ਮੈਨੂੰ ਹੀ ਕੱਪੜੇ ਪਾਉਣੇ ਆਉਂਦੇ ਆ, ਹੋਰ ਤਾਂ ਕਿਸੇ ਨੂੰ ਪਾਉਣੇ ਨਹੀਂ ਆਉਂਦੇ। ਇਹ ਕਿੱਡਾ ਵੱਡਾ ਭਰਮ ਹੈ।
ਸ਼ਹਿਰ 'ਚ ਰਹਿ ਕੇ ਵੀ ਨਾ ਪਿੰਡ ਵਾਲੀ ਝਲਕ ਆਉਂਦੀ ਹੈ ਤੁਹਾਡੇ ਪੰਜਾਬ ਵਾਲੀ।
ਨਹੀਂ ਤੇ ਪਿੰਡ ਨਹੀਂ, ਪੰਜਾਬ ਵਾਲੀ ਝਲਕ। ਸ਼ਹਿਰ ਤਾਂ ਪੰਜਾਬ ਦਾ ਹਿੱਸਾ ਹੀ ਨਹੀਂ ਹਨ। ਜਿਹੜੇ ਸ਼ਹਿਰ ਹੈ ਨਾ, ਲੁਧਿਆਣੇ ਸ਼ਹਿਰ ਤੋਂ ਪੰਜਾਬ ਦੀ ਕਿਹੜੀ ਚੀਜ਼ ਨਜ਼ਰ ਆਉਂਦੀ ਹੈ ਪੁੱਤ, ਦੱਸ ਦੇ।
ਹਾਂਜੀ।
ਕੋਈ ਵੀ ਜਿਹਦੇ ਪੈਂਟ ਕੋਟ ਤੇ ਟਾਈ, ਜਿੰਨਾ ਮਰਜ਼ੀ ਉਹਦੇ ਮਹਿੰਗਾ ਭੇਸ ਪਾਇਆ ਹੋਵੇ, ਜਿੰਨਾ ਮਰਜ਼ੀ ਆਪਣੇ ਆਪ ਨੂੰ ਡੀਸੈਂਟ ਕਹਿੰਦਾ ਹੋਵੇ, ਜਦੋਂ ਮੇਰੇ ਸਾਹਮਣੇ ਆਉਂਦਾ ਨਾ, ਮੈਂ ਉਹਨੂੰ ਸਿਫਰ ਦੇ ਬਰਾਬਰ ਰੱਖਦਾ। ਮੈਂ ਉਹਨਾਂ ਦੇ ਵਿੱਚ ਬਹਿ ਕੇ ਕਹਿ ਦਿੰਦਾ ਵੀ ਤੁਸੀਂ ਹਜ਼ਾਰਾਂ ਬੰਦੇ ਬੈਠੇ ਹੋ, ਅੱਜ ਸਮਾਗਮ ਹੋ ਰਿਹਾ, ਮੇਰੀ ਨਜ਼ਰਾਂ 'ਚ ਤੁਸੀਂ ਆਓ, ਜੋ ਮਰਜ਼ੀ ਪੜ੍ਹੇ ਹੋ, ਪਰ ਮੇਰੀ ਨਜ਼ਰਾਂ 'ਚ ਹੋ।
ਹੂੰ ਹੂੰ
ਹਾਂ, ਮੇਰੇ ਸਾਹਮਣੇ ਕੋਈ ਧੋਤੀ ਵਾਲਾ ਆ ਜੇ, ਲੁੰਗੀ ਵਾਲਾ ਆ ਜੇ, ਵੇਸ਼ਟੀ ਵਾਲਾ ਆ ਜੇ, ਮੈਂ ਕਹਿਣਾ ਵੀ ਬੰਦੇ ਨੇ ਆਪਦੀ ਬਈ ਜਿਹੜੇ ਹੈ ਨਾ ਹੋਂਦ ਕਾਇਮ ਰੱਖੀ ਆਪਦੇ ਸੱਭਿਆਚਾਰ ਦੀ।
ਹੂੰ ਹੂੰ ਹੂੰ। ਬੁਰਾ ਕਿੱਥੇ ਲੱਗਦਾ ਫਿਰ ਤੁਹਾਨੂੰ?
ਜਦੋਂ ਬਗਾਨੀ ਚੀਜ਼ ਪਾ ਕੇ ਆਪਦੇ ਲੋਕਾਂ ਨੂੰ ਕਹਿਣਾ ਮੈਨੂੰ ਤਾਂ ਕੱਪੜੇ ਨਹੀਂ ਪਾਉਣੇ ਆਉਂਦੇ।
ਅੱਛਾ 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 ਅੱਛਾ, ਬੁਰਾ ਕਰਨਾ, ਡਾਊਨ ਕਰਨਾ ਦੂਜੇ ਨੂੰ।
ਹਾਂਜੀ ਹਾਂਜੀ, ਦੂਜੇ ਨੂੰ ਵੀ ਮੈਨੂੰ ਕੱਪੜੇ ਪਾਉਣੇ ਆਉਂਦੇ ਆ, ਮੈਂ ਹੁਣ ਐਡਵਾਂਸ ਹੋ ਗਿਆ।
ਹੂੰ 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 ਹੂੰ
ਜਿਹੜਾ ਬੰਦਾ ਗੁਲਾਮੀ ਵਿੱਚ ਜਿਉਂ ਰਿਹਾ ਹੋਵੇ, ਗੁਲਾਮ ਬੰਦਾ ਕਦੇ ਐਡਵਾਂਸ ਨਹੀਂ ਹੁੰਦਾ ਪੁੱਤ। ਮਾਨਸਿਕ ਗੁਲਾਮ ਕਿਵੇਂ ਐਡਵਾਂਸ ਹੋ ਜਾਊਗਾ?
ਹੂੰ
ਅਗਾਂਹ ਵਧੂ ਮਾਨਸਿਕ ਗੁਲਾਮ ਕਦੇ ਵੀ ਅਗਾਂਹ ਵਧੂ ਨਹੀਂ ਹੋ ਸਕਦਾ।
ਹੂੰ।
ਹਾਂ, ਉਹ ਗੁਲਾਮੀ ਦੀਆਂ ਇਥੋਸ ਨੂੰ ਸਾਹਮਣੇ ਰੱਖ ਕੇ ਆਪਦੀ ਜ਼ਿੰਦਗੀ ਜਿਉਂਦਾ ਤੇ ਉਹਦੇ ਅਨੁਸਾਰ ਆਪਦਾ ਉਹ ਤਰਕ ਦਿੰਦਾ।
ਤੇ ਬਜ਼ੁਰਗ ਹੁੰਦੇ ਸੀਗੇ ਕਿ ਕੋਈ ਸਾਈਕਲ, ਕੋਈ ਕਿਸੇ ਤੇ ਨਹੀਂ ਜਾਣਾ, ਬਾਈਕ, ਮੋਟਰਸਾਈਕਲ ਕੁਛ ਨਹੀਂ, ਤੁਸੀਂ ਪੈਦਲ ਹੀ ਕਿੰਨੇ ਕਿੰਨੇ ਕਿਲੋਮੀਟਰ ਹੁਣ ਵੀ ਤੁਸੀਂ ਆਣਾ ਆਮ ਹੀ।
ਹਾਂ, 20-22 ਕਿਲੋਮੀਟਰ ਪਰ ਆਮ ਕੋਈ ਦਿਮਾਗ 'ਚ ਹੀ ਨਹੀਂ। ਹਾਂ, ਸ਼ਹਿਰ ਦੇ ਵਿੱਚ ਮੈਂ 49 ਸਾਲ ਹੋ ਗਏ, 49 ਸਾਲ ਪੁੱਤ।
ਇਹ
8 ਜੁਲਾਈ 1975 ਦਾ ਮੈਂ ਇੱਥੇ ਆਇਆ, 11 ਜੁਲਾਈ, 49 ਸਾਲ 3 ਮਹੀਨੇ 3 ਦਿਨ ਹੋ ਗਏ।
11 ਜੁਲਾਈ।
ਤੇ ਮੈਂ ਤਾਂ ਕਦੇ ਵੇਖਿਆ ਹੀ ਨਹੀਂ ਵੀ ਮੈਂ ਸਾਈਕਲ ਤੇ ਚੜ੍ਹਨਾ। ਉਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹ ਫਿਰ ਵਿਚਾਰੇ ਭੱਜੇ ਫਿਰਦੇ ਆ। ਕਦੇ ਕੋਈ ਅਮਰੀਕਾ ਜਾਂਦਾ, ਕੋਈ ਕੈਨੇਡਾ ਜਾਂਦਾ, ਕੋਈ ਇੰਗਲੈਂਡ ਜਾਂਦਾ, ਕੋਈ ਆਸਟ੍ਰੇਲੀਆ ਜਾਂਦਾ, ਕੋਈ ਨਿਊਜ਼ੀਲੈਂਡ ਜਾਂਦਾ, ਕੋਈ ਜਰਮਨੀ ਜਾਂਦਾ।
ਹੂੰ ਹੂੰ ਹੂੰ।
ਉਹ ਵਿਚਾਰੇ ਮਜਬੂਰੀ ਬਸ ਜਾਂਦੇ ਆ। ਹੁਣ ਜਿਹੜੇ ਘਰ ਦੇ ਵਿੱਚ, ਜਿਹਦੇ ਘਰ ਦੇ ਵਿੱਚ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ।
ਸਤਿ ਸ਼੍ਰੀ ਅਕਾਲ ਜੀ, MG telecast ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ khushbu sharma ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਪੰਜਾਬ ਨੂੰ ਦੇਖੀਏ ਤਾਂ ਬਹੁਤ ਜ਼ਿਆਦਾ ਮਨ ਉਦਾਸ ਹੁੰਦਾ ਕਿ ਪੰਜਾਬ ਕਿੱਧਰ ਚੱਲਦਾ ਜਾ ਰਿਹਾ, ਕਿਹੜਾ ਦੌਰ ਚੱਲ ਰਿਹਾ ਇਹ ਪੰਜਾਬ ਜਿਹਦੇ ਨਾਮ ਤੋਂ ਹੀ ਇੱਕ ਮੁਸਕਾਨ ਆਉਂਦੀ ਸੀ ਚਿਹਰੇ 'ਤੇ, ਜਾਂ ਫਿਰ ਉਹ ਦਿਖਣਾ ਸ਼ੁਰੂ ਹੋ ਜਾਂਦੀ ਸੀ ਕਿ ਪਿੰਡ ਹੈ, ਵਧੀਆ ਹਵਾਵਾਂ ਚੱਲ ਰਹੀਆਂ ਨੇ, ਜਿਹੜੇ ਲੋਕ ਨੇ ਉਹਨਾਂ 'ਚ ਬੜਾ ਪਿਆਰ ਹੈ। ਪਰ ਅੱਜ ਕੱਲ੍ਹ ਪੰਜਾਬ ਨੂੰ ਕਿਸੇ ਹੋਰ ਤਰੀਕੇ ਨਾਲ ਜਾਣਿਆ ਜਾਂਦਾ। ਤੁਸੀਂ ਵੀ ਸਿਆਣੇ ਹੋ, ਯੂਥ ਨੂੰ ਦੇਖਦੇ ਹੋ ਤੁਸੀਂ ਕਿਸ ਦੌਰ ਵੱਲ ਜਾ ਰਹੇ ਨੇ ਉਹ, ਤਾਂ ਇੱਦਾਂ ਦੀਆਂ ਤਰਾਸਦੀਆਂ ਮਨ ਨੂੰ ਬਹੁਤ ਉਦਾਸ ਕਰ ਦਿੰਦੀਆਂ ਨੇ। ਬਾਪੂ ਬਲਕੌਰ ਜੀ ਜੋ ਕਿ ਹਮੇਸ਼ਾ ਇਸ ਦੇ ਅੱਗੇ ਆ ਕੇ ਖੜ੍ਹਦੇ ਨੇ, ਤੇ ਉਹਨਾਂ ਦਾ ਕਹਿਣਾ ਇਹ ਨਹੀਂ ਹੈ ਕਿ ਮੈਂ ਸਿਰਫ ਬੋਲਦਾ ਵਾਂ, ਨਹੀਂ, ਉਹ ਪੰਜਾਬ ਨੂੰ ਆਪਣੇ ਆਪ ਨੂੰ ਦਿਖਾਉਣ 'ਚ ਵੀ ਦਰਸਾਉਂਦੇ ਨੇ ਕਿ ਮੈਂ ਦੇਖੋ ਕੱਪੜੇ ਵੀ ਚਾਦਰਾ ਪਾਇਆ ਹੋਇਆ, ਮੇਰੀ ਪੰਜਾਬੀ ਜੁੱਤੀ ਪਾਈ ਹੋਈ ਹੈ। ਤੇ ਉਹਨਾਂ ਦਾ ਪਹਿਰਾਵਾ ਤੁਸੀਂ ਦੇਖ ਸਕਦੇ ਹੋ ਕਿ ਚਾਦਰਾ ਸਰਦੀ ਹੋਵੇ ਗਰਮੀ ਹੋਵੇ ਹਮੇਸ਼ਾ ਉਹਨਾਂ ਨੇ ਆਹੀ ਪਾਇਆ ਹੁੰਦਾ, ਕਿਉਂਕਿ ਪਤਾ ਨਹੀਂ ਹੁਣ ਉਹਨਾਂ ਨੂੰ ਇਸ ਚੀਜ਼ ਨਾਲ ਕਿੰਨਾ ਕੁ ਪਿਆਰ ਹੈ ਕਿ ਉਹ ਚੀਜ਼ ਨਹੀਂ ਲੱਥਦੀ। ਪਰ ਹਾਂ, ਕਈ ਉਹਨਾਂ ਦੀ ਏਜ ਦੇ ਨੇ ਜਿਹੜੇ ਬਦਲ ਚੁੱਕੇ ਨੇ, ਕਈ ਪਤਲੂਨ ਜਿਨ੍ਹਾਂ ਨੂੰ ਬਾਪੂ ਜੀ ਕਹਿ ਦਿੰਦੇ ਕਿ ਉਹ ਪਾਣੀ ਸ਼ੁਰੂ ਕਰ ਦਿੱਤੀ, ਉਹ ਤਾਂ ਅੰਗਰੇਜ਼ਾਂ ਦੀ ਸੀਗੀ। ਤਾਂ ਇੱਦਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਉਹਨਾਂ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਵੀ ਪਿਛਲੇ ਟਾਈਮ 'ਚ ਪਹੁੰਚ ਜਾਓਗੇ ਕਿ ਅੱਛਾ ਹੈ ਕੀ ਸੀ ਪੰਜਾਬ। ਸਵਾਗਤ ਕਰਦੇ ਆ ਬਾਪੂ ਜੀ ਦਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਸਿਹਤ ਕਿਵੇਂ ਆ?
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਠੀਕ ਹੈ ਪੁੱਤ, ਚੜ੍ਹਦੀ ਕਲਾ
ਹਮੇਸ਼ਾ ਤੁਸੀਂ ਤਰੋ ਤਾਜ਼ਾ ਰਹਿੰਦੇ ਹੋ, ਗੱਲਬਾਤ ਕਰਦੇ ਹੋ ਜਦੋਂ ਇੱਕ ਅੰਦਰੋਂ ਦੀ ਐਨਰਜੀ ਦੇ ਦਿੰਦੇ ਹੋ ਦੂਜੇ ਬੰਦੇ ਨੂੰ।
ਜੀ। ਬੇਟੇ, ਬੇਟਾ ਗੱਲ ਇਸ ਤਰ੍ਹਾਂ ਵੀ ਜਿਹੜੀ ਐਨਰਜੀ ਹੈ ਨਾ, ਭੌਤਿਕ ਐਨਰਜੀ ਜਾਂ ਸਰੀਰਕ ਐਨਰਜੀ, ਉਹ ਜਿੰਨਾ ਤੁਸੀਂ ਜ਼ਿੰਦਗੀ 'ਚ ਹਾਂ ਪੱਖੀ ਹੋਵੋਗੇ, ਹਾਂ ਪੱਖੀ ਪੋਜ਼ੀਟਿਵ ਜਿਹਨੂੰ ਕਹਿੰਦੇ ਆ, ਉਹਨੇ 'ਚ ਤੁਹਾਡੇ 'ਚ ਊਰਜਾ ਵੱਧ ਹੋਊਗੀ।
ਹੂੰ ਹੂੰ ਹੂੰ
ਜੇ ਤੁਸੀਂ ਹਾਂ ਪੱਖੀ ਨਹੀਂ, ਫਿਰ ਇਨਸਾਨੀ ਊਰਜਾ ਘੱਟ ਜਾਂਦੀ ਹੈ ਅਤੇ ਸ਼ੈਤਾਨੀ ਊਰਜਾ ਅਤੇ ਪਸ਼ੂ ਬਾਲਾ ਜਿਹੜਾ ਉਹ ਭਾਰੂ ਹੋ ਜਾਂਦਾ ਹੈ।
ਹੂੰ
ਅਸੀਂ ਜਦੋਂ ਇਨਸਾਨੀਅਤ ਨੂੰ ਸਾਹਮਣੇ ਰੱਖ ਕੇ ਕੋਈ ਗੱਲ ਕਰੀਏ, ਆਪਣੇ ਜ਼ਿੰਦਗੀ ਦੇ ਵਿੱਚ ਅਸੀਂ ਉਸ ਇਨਸਾਨੀਅਤ ਦੇ ਭਾਵ ਨੂੰ ਗ੍ਰਹਿਣ ਕਰੀਏ ਅਤੇ ਉਹਦੇ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰੀਏ, ਅਤੇ ਉਹ ਮੈਨੂੰ ਲੱਗਦਾ ਵੀ ਸਾਰਿਆਂ ਨਾਲੋਂ ਠੀਕ ਕੰਮ ਹੈ, ਸਮਾਜ ਨੂੰ ਸੇਧ ਦਿੱਤੀ ਜਾਂਦੀ ਹੈ।
ਹੂੰ। ਬਾਪੂ ਜੀ, ਤੁਹਾਡੀਆਂ ਬਹੁਤ ਗੱਲਾਂ ਜਿਹੜੀਆਂ ਨੇ, ਜਿਹੜੀਆਂ ਬਹੁਤ ਜਿੱਥੇ ਤੁਸੀਂ ਆਰਾਮ ਨਾਲ ਪੰਜਾਬ ਬਾਰੇ ਦੱਸ ਰਹੇ ਹੋ, ਉਹ ਗੱਲਾਂ ਘੱਟ ਚੱਲਦੀਆਂ, ਪਰ ਜਦੋਂ ਕੋਈ ਤੁਸੀਂ ਐਗਰੈਸਿਵ ਹੋ ਕੇ ਬੋਲਦੇ ਹੋ ਜਾਂ ਫਿਰ ਕੋਈ ਇੱਦਾਂ ਦੀ ਕੰਟਰੋਵਰਸ਼ੀਅਲ ਗੱਲ ਹੁੰਦੀ ਹੈ, ਉਦੋਂ ਫਿਰ ਲੋਕ ਤੁਹਾਨੂੰ ਕਮੈਂਟਾਂ 'ਚ ਵੀ ਬੜਾ ਗਲਤ ਬੋਲ ਦਿੰਦੇ, ਜਦ ਕਿ ਤੁਹਾਨੂੰ ਕਿੰਨੇ ਲੋਕ ਮਿਲਦੇ ਆ, ਉਹ ਮੂੰਹ 'ਤੇ ਬੜੇ ਪਿਆਰ ਨਾਲ ਮਿਲਦੇ ਨੇ ਉਹ।
ਹਾਂ, ਬਹੁਤ ਪੈਸਾ ਜਿੰਨਾ ਕਹਿ ਦਿਓ ਬੇਟਾ, ਹਜ਼ਾਰਾਂ ਦੇ ਹਿਸਾਬ ਨਾਲ।
ਹਾਂਜੀ।
ਅਤੇ ਵੇਖੋ ਬੇਟਾ, ਪੰਜਾਬ ਦੇ ਵਿੱਚ ਜਿਹੜੇ ਤਾਂ ਮਾਸੂਮ ਲੋਕ ਹੈ
ਹੂੰ
ਉਹ ਤਾਂ ਐਪਰੀਸ਼ੀਏਟ ਹੀ ਕਰਨਗੇ, ਯਾਦ ਰੱਖਿਓ।
ਹੂੰ
ਜਿਹੜਾ ਇਹਨਾਂ ਦਾ ਵਰਗ ਹੈ ਇੱਕ, ਜਿਹੜਾ ਨਾ ਉਹਨਾਂ ਨੂੰ ਪੰਜਾਬ ਨਾਲ ਮੋਹ ਹੈ, ਨਾ ਇਨਸਾਨੀਅਤ ਨਾਲ ਮੋਹ ਹੈ, ਉਹ ਰਾਜ ਕਰਦਾ ਸ਼੍ਰੇਣੀ ਨਾਲ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜੁੜੇ ਹੁੰਦੇ ਨੇ, ਉਹ ਜ਼ਰੂਰ ਇਹਦਾ ਕਾਫੀ ਵਿਰੋਧ ਕਰ ਜਾਂਦੇ ਨੇ।
ਹੂੰ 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 ਹੂੰ।
ਹਾਂ, ਐਸੀ ਗੱਲ ਨਹੀਂ, ਉਹ ਕਰਦੇ ਤਾਂ ਕਰੀ ਜਾਣ, ਉਹਨਾਂ ਦਾ ਆਪਣਾ ਫਰਜ਼ ਹੈ।
ਤੁਸੀਂ ਫਿਰ ਉਹਨਾਂ ਨੂੰ ਐਕਸਪਲੇਨ ਨਹੀਂ ਕਰਦੇ ਕਿ ਤੁਸੀਂ ਆਹ ਚੀਜ਼ ਕਿਉਂ ਕਹੀ?
ਨਹੀਂ, ਜੇ ਕੋਈ ਮੈਨੂੰ ਸਵਾਲ ਕਰਦਾ ਜਾਂ ਮੇਰੇ ਨਾਲ ਗੱਲਬਾਤ ਕਰਦਾ ਜਾਂ ਕੋਈ ਫੋਨ 'ਤੇ ਗੱਲ ਕਰਦਾ, ਫਿਰ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ।
ਹਾਂਜੀ। ਅੱਛਾ ਜੀ।
ਉਹਨਾਂ 'ਚ ਬਹੁਤ ਬੱਚੇ ਸਮਝ ਵੀ ਜਾਂਦੇ ਆ, ਹਾਂ ਸਮਝਦੇ ਆ, ਹਾਂ।
ਅੱਛਾ, ਸਮਝ ਜਾਂਦੇ।
ਪਰ ਕਈ ਕਹਿਣਗੇ ਨਹੀਂ ਜੀ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ।
ਠੀਕ ਹੈ, ਠੀਕ ਹੈ।
ਮੈਂ ਕਿਹਾ ਫਿਰ ਤੁਹਾਡਾ ਆਪਣਾ ਖਿਆਲ ਹੈ ਅਤੇ ਤੁਸੀਂ ਇਹ ਨਾ ਮੰਨ ਕੇ ਤੁਰੋ ਵੀ ਆਪਣੇ ਲੋਕਾਂ 'ਚ ਕੋਈ ਘਾਟ ਨਹੀਂ, ਆਪਣੇ ਲੋਕਾਂ 'ਚ ਘਾਟ ਹੈ ਅਤੇ ਘਾਟ ਦਾ ਅਹਿਸਾਸ ਹੋ ਜਾਣਾ, ਉਹਦੇ ਦਾ ਮਤਲਬ ਇਹ ਹੁੰਦਾ ਫਿਰ ਆਪਾਂ ਉਹ ਘਾਟ ਨੂੰ ਦੂਰ ਕਰ ਲਾਂਗੇ।
ਹੂੰ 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 ਹੂੰ
ਕੋਈ ਗਲਤੀ ਹੈ, ਕੋਈ ਨੁਕਸ ਹੈ, ਉਹਦਾ ਅਹਿਸਾਸ ਹੋ ਜੇ, ਉਹਦੇ 'ਚ ਬੰਦੇ 'ਚ ਫਿਜ਼ੀਕਲ ਕਰੇਜ ਦੀ ਥਾਂ 'ਤੇ ਉਹਨੂੰ ਕਹਿੰਦੇ ਆ ਮੋਰਲ ਕਰੇਜ,
ਹੂੰ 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 ਹੂੰ।
ਨੈਤਿਕ ਜਿਹੜਾ ਨਾ ਹੌਸਲਾ ਜਿਹੜਾ ਜਦੋਂ ਆਉਂਦਾ ਹੈ, ਉਹਦੇ ਨਾਲ ਫਿਰ ਬੰਦਾ ਆਪਦੀਆਂ ਗਲਤੀਆਂ ਦਾ ਪਛਤਾਵਾ ਵੀ ਕਰਦਾ ਅਤੇ ਗਲਤੀਆਂ ਨੂੰ ਉਹ ਦੂਰ ਵੀ ਕਰਦਾ। ਮੈਂ ਕਹਿੰਦਾ ਵੀ ਬੰਦੇ ਨੂੰ ਗਲਤੀਆਂ ਦਾ ਅਹਿਸਾਸ ਹੋਵੇ ਅਤੇ ਬੰਦਾ ਦੂਰ ਕਰ ਸਕਦਾ, ਜੇ ਅਹਿਸਾਸ ਹੀ ਨਹੀਂ ਫਿਰ ਉਹ ਵਿਚਾਰਾ ਦੂਰ ਨਹੀਂ ਕਰ ਸਕਦਾ।
ਬਿਲਕੁਲ। ਹੂੰ।
ਇਸ ਕਰਕੇ ਗਾਲਾਂ ਦੇਣ ਵਾਲੇ ਵੀ, ਉੱਚਾ ਬੋਲਣ ਵਾਲਿਆਂ ਦਾ ਮੈਂ ਗੁੱਸਾ ਨਹੀਂ ਕਰਦਾ, ਮੈਨੂੰ ਪਤਾ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਅਹਿਸਾਸ ਨਹੀਂ ਹੈ।
ਬਿਲਕੁਲ।
ਹਾਂ, ਹੋਰ ਕੋਈ ਕਹਾਣੀ ਨਹੀਂ।
ਅਹਿਸਾਸ ਨਹੀਂ ਹੈ, ਠੀਕ। ਬਾਪੂ ਜੀ, ਪੰਜਾਬ ਦਾ ਯੂਥ ਪਹਿਲਾਂ ਵਾਲਾ ਕਿਹੋ ਜਿਹਾ ਸੀ ਤੇ ਜਿਹੜਾ ਹੁਣ ਤੁਸੀਂ ਦੇਖਦੇ ਹੋ ਹੁਣ ਕਿਹੋ ਜਿਹਾ ਵਾ?
ਗੱਲ ਇਸ ਤਰ੍ਹਾਂ ਬੇਟਾ ਜੀ, ਪਹਿਲਾਂ ਚੜ੍ਹੀ ਜਵਾਨੀ ਆਪਦੇ ਮਾਂ ਬਾਪ ਦੀ ਨਾ ਬੜੀ ਬਹੁਤ ਸ਼ਰਮ ਰੱਖਦੀ ਸੀ, ਸਤਿਕਾਰ ਰੱਖਦੀ ਸੀ।
ਹੂੰ
ਮਾਂ ਬਾਪ ਜੇ ਚਲਾਵਾਂ ਛੱਤਰ ਮਾਰਦਾ, ਹਾਲਾਂਕਿ ਉਹ ਛੱਤਰ ਮਾਰਦੇ ਨਹੀਂ ਸੀ, ਐਵੇਂ ਦਿਖਾਵਾ ਹੀ ਕਰਦੇ ਵੀ ਤੈਨੂੰ ਛੱਤਰ ਪੈਣਗੇ, ਪਰ ਮਾਰਦੇ ਨਹੀਂ ਸੀ।
ਹੂੰ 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 ਹੂੰ
ਉਹ ਭੱਜ ਕੇ ਪੈਰਾਂ ਨੂੰ ਆਉਂਦਾ ਸੀ, ਆਉਂਦੇ ਸੀ, ਬੜਾ ਸਤਿਕਾਰ ਸੀ। ਮਾਂ ਬਾਪ ਦੀ ਤਾਂ ਗੱਲ ਛੱਡੋ ਬੇਟਾ, ਜੇ ਕੋਈ ਗੁਆਂਢ ਦੇ ਵਿੱਚੋਂ ਵੀ ਕੋਈ ਤਾੜਦਾ ਨਾ ਬਾਬਾ, ਕੋਈ ਬਜ਼ੁਰਗ, ਕੋਈ ਮਾਤਾ, ਤੇ ਉਹਦੇ ਵੀ ਪੈਰੀ ਹੱਥ ਲਾਉਂਦੇ ਸੀ ਵੀ ਸਾਨੂੰ ਠੀਕ ਹੈ।
ਹੂੰ ਹੂੰ
ਤੇ ਉਸ ਗੱਲ ਦੀ ਸ਼ਿਕਾਇਤ ਨਹੀਂ ਹੋ ਸਕਦੀ ਸੀ। ਜੇ ਕੋਈ ਬੱਚਾ ਘਰੇ ਜਾ ਕੇ ਸ਼ਿਕਾਇਤ ਕਰਦਾ ਤੇ ਮਾਂ ਬਾਪ ਕਹਿੰਦੇ ਵੀ ਉਹ ਇੰਨਾ ਸਿਆਣਾ ਥੋਥਾ ਬੰਦਾ, ਉਮਰ ਦਾ ਇੰਨਾ ਹੈ, ਤੇਰੇ ਦਾਦਿਆਂ ਦੀ ਹੁੰਦਾ, ਤੂੰ ਬਾਹਲਾ ਸਿਆਣਾ ਉਹਦੇ ਨਾਲੋਂ। ਹਾਂ, ਸਮਾਂ ਆਪਦੇ ਬੱਚੇ ਨੂੰ ਘੂਰ ਦਿੰਦੇ ਸੀ।
ਹੂੰ
ਇਹ ਮਾਂ ਬਾਪ ਦੇ ਮਤਲਬ ਜਿਹੜਾ ਕਿ ਨਾ ਸੱਭਿਆਚਾਰਕ ਦਾ ਜਿਹੜਾ ਭਾਵਨਾਤਮਕ ਸੰਸਾਰ ਪੈਦਾ ਹੁੰਦਾ ਸੀ ਤੇ ਬੱਚਾ ਇੱਕ ਤਾਂ ਆਗਿਆਕਾਰੀ ਹੁੰਦਾ ਸੀ, ਇੱਕ ਉਹ ਕੁਰੀਤੀਆਂ ਤੋਂ, ਬਦੀਆਂ ਤੋਂ ਬਚਦਾ ਸੀ, ਨਸ਼ਿਆਂ ਪੱਤਿਆਂ ਤੋਂ ਵੀ ਬਚਦਾ ਸੀ।
ਹੂੰ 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 ਹੂੰ
ਹਾਂ, ਹੁਣ ਇਹ ਤਿੰਨ ਚਾਰੇ ਚੀਜ਼ਾਂ ਜਿਹੜੀਆਂ ਘਟਦੀਆਂ ਜਾ ਰਹੀਆਂ।
ਹੂੰ
ਬੰਦਾ ਮਾਂ ਬਾਪ ਤੋਂ ਦੂਰ ਹੋ ਗਿਆ, ਬਜ਼ੁਰਗਾਂ ਤੋਂ ਦੂਰ ਹੋ ਗਿਆ, ਇਕੱਲੇ ਮੋਬਾਈਲ ਦੇ ਨਾਲ ਜੁੜ ਗਏ।
ਹੂੰ
ਮੋਬਾਈਲ ਵਾਲਿਆਂ ਨੂੰ ਤਾਂ ਜਿਹੜੀ ਆ ਮੋਬਾਈਲ ਦੀਆਂ ਜਿਹੜੀਆਂ ਕੰਪਨੀਆਂ ਤੁਹਾਨੂੰ ਉਹ ਚੀਜ਼ ਪਰੋਸਣਗੀਆਂ ਜਿਹਦੇ ਨਾਲ ਤੁਹਾਡਾ ਭੋਗਵਾਦੀ ਨਜ਼ਰੀਆ ਤਕੜਾ ਹੋਵੇ
ਹੂੰ
ਤੇ ਤੁਸੀਂ ਵੱਧ ਤੋਂ ਵੱਧ ਮੋਬਾਈਲ ਨਾਲ ਜੁੜੇ ਰਹੋ। ਜਿੰਨਾ ਤੁਸੀਂ ਜੁੜੋਗੇ ਉਨਾ ਹੀ ਉਹਨਾਂ ਦੀ TRP ਵਧੀ ਜਾਊਗੀ ਤੇ ਉਨਾ ਹੀ ਉਹਨਾਂ ਦਾ ਮੁਨਾਫਾ ਵਧੀ ਜਾਊਗਾ।
ਹੂੰ।
ਹੈਂ, ਮੈਂ ਚਲਾਉਣਾ ਪੁੱਤ, ਮੈਂ ਵੇਖਦਾ ਘੱਟ ਆ।
ਬਾਪੂ ਜੀ, ਤੁਸੀਂ ਚਲਾਉਂਦੇ ਹੋ ਮੋਬਾਈਲ ਜ਼ਿਆਦਾ? ਨਾ
ਜੇ ਕੋਈ ਸਿਆਣੀ ਗੱਲ ਆ ਜੇ ਮੈਨੂੰ ਪਤਾ ਲੱਗ ਜੇ ਵੀ ਚਲੋ ਸੁਣਨ ਵਾਲੀ ਹੈ 5-7 ਮਿੰਟ ਵਾਲੀ, ਤੇ ਮੈਂ ਸੁਣ ਲੈਂਦਾ, ਕਿਉਂਕਿ ਮੈਂ ਬਹੁਤਾ ਮੈਂ ਪੜ੍ਹਦਾ। ਹਾਂ, ਕਿਸੇ ਵਿਦਵਾਨ ਦੀ ਗੱਲ ਹੈ।
ਪੜ੍ਹਦੇ ਹੋ। ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਤੁਸੀਂ ਆਪਣੀ ਇੰਟਰਵਿਊ ਕੋਈ ਵੀ ਆਪਣੀ ਦੇਖੀ ਨਹੀਂ ਹਜੇ ਤੱਕ ਜਿੰਨੀਆਂ।
ਹਾਂ ਬੇਟਾ, ਮੈਂ ਬਹੁਤ ਘੱਟ ਵੇਖਦਾ। ਹਾਂ, ਤੇ ਮੈਨੂੰ ਦੂਜੀ ਦੱਸ ਦੇ ਬਾਪੂ ਅਸੀਂ ਤੁਹਾਡੀ ਆਹ ਚੀਜ਼ ਸੁਣੀ, ਫਿਰ ਤੁਹਾਡੀ ਆਹ ਚੀਜ਼ ਸੁਣੀ।
ਹਾਂਜੀ। ਹੂੰ।
ਅੱਜ ਵੀ ਮੈਨੂੰ ਇੰਟਰਵਿਊ ਕੋਈ ਬੰਦਾ ਦੇਖ ਰਿਹਾ ਸੀ ਤੇ ਉਹਨੇ ਮੈਨੂੰ ਸੁਣਾਈ।
ਅੱਛਾ ਜੀ।
ਹਾਂ ਵੀ ਆ ਬਾਪੂ ਜੀ ਤੁਹਾਡੀ ਇੰਟਰਵਿਊ ਮੈਂ ਸੁਣ ਰਿਹਾ। ਮੈਂ ਪੁੱਤ, ਮੈਂ ਕਿਹਾ ਮੇਰੇ ਤਾਂ ਯਾਦ ਹੀ ਨਹੀਂ ਵੀ ਆ ਕਹੀ ਹੋਈ ਹੈ।
ਹੂੰ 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 ਹੂੰ
ਹਾਂ, ਵੀ ਮੈਂ ਦੱਸ ਰਿਹਾ ਸੀ ਭਾਰਤ ਦੇ ਵਿੱਚ ਜਿਹੜੀ ਰਾਜ ਕਰਦਾ ਸ਼੍ਰੇਣੀ ਹੈ, ਉਹਨੇ ਕਦੇ ਵੀ ਭਾਰਤ ਦੀ ਰਾਖੀ ਨਹੀਂ ਕੀਤੀ, ਲੁਟੇਰਿਆਂ ਨਾਲ ਤੇ ਧਾੜਵੀਆਂ ਨਾਲ ਰਲ ਜਾਂਦੇ ਸੀ। ਉਹਦੇ ਵਿੱਚ ਮੈਂ ਕਦੇ ਬੋਲਿਆ, ਉਹਨੇ ਮੈਨੂੰ ਸੁਣਾਈ।
ਹੂੰ ਹੂੰ।
ਮੈਂ ਕਿਹਾ ਵੀ ਹਾਂ ਇਹ ਗੱਲ ਠੀਕ ਹੈ ਵੀ ਸਿਕੰਦਰ ਤੋਂ ਲੈ ਕੇ ਨਾ ਹੁਣ ਤੱਕ ਜਿਹੜੇ ਜਿਨ੍ਹਾਂ ਨੇ ਸਾਡੇ 'ਤੇ ਰਾਜ ਕੀਤਾ ਉਹ ਸਾਡੇ ਨਹੀਂ ਬਣ ਕੇ ਰਹੇ।
ਅੱਛਾ ਜੀ। ਹੂੰ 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 ਹੂੰ
ਜਿੰਨਾ ਚਿਰ ਉਹ ਇਕੱਲੇ ਸੀ ਓਨਾ ਚਿਰ ਉਹਨਾਂ ਇਕੱਲਿਆਂ ਨੇ ਕੁੱਟਿਆ। ਜਦੋਂ ਬਾਹਰੋਂ ਆ ਕੇ ਕੋਈ ਸਾਨੂੰ ਗੁਲਾਮ ਬਣਾਉਂਦਾ ਸੀ ਤੇ ਫਿਰ ਉਹਦੇ ਨਾਲ ਰਲ ਜਾਂਦੇ ਤੇ ਉਹਦੇ ਦਰਬਾਰ 'ਚ ਬਹਿ ਜਾਂਦੇ।
ਹੂੰ ਹੂੰ ਹੂੰ।
ਮਤਲਬ ਆਪਦੇ ਲੋਕਾਂ ਨਾਲ ਨਹੀਂ ਉਹ ਕਦੇ।
ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਲੱਗਦਾ।
ਇਹ ਬੇਟਾ ਪਿਛਲੇ 2500 ਵਰ੍ਹੇ ਤੋਂ ਘੱਟੋ ਘੱਟ, ਸਿਕੰਦਰ ਦੇ ਹਮਲੇ ਤੋਂ ਲੈ ਕੇ ਇਹ ਤੋਂ ਪਹਿਲਾਂ ਵੀ 300 ਵਰ੍ਹੇ ਪਹਿਲਾਂ ਹਮਲਾ ਹੋਇਆ ਸੀ ਪੰਜਾਬ ਦੀ ਧਰਤੀ 'ਤੇ, ਉਦੋਂ ਵੀ ਇਹੀ ਕੁਛ ਹੋਇਆ ਸੀ।
ਹੂੰ। ਬਾਪੂ ਜੀ, ਜਿੱਦਾਂ ਹੁਣ ਤੁਸੀਂ ਇਸ ਤੇ ਆਵਾਜ਼ ਚੱਕਦੇ ਹੋ, ਤੁਸੀਂ ਚਾਹੁੰਦੇ ਤੁਸੀਂ ਰਲ ਵੀ ਸਕਦੇ ਸੀ, ਜਿੱਦਾਂ ਇੱਕ ਚਨਾ ਇਕੱਲਾ ਪਹਾੜ ਨਹੀਂ ਫੋੜ ਸਕਦਾ ਹਨਾ, ਉਹਨੂੰ ਹੈ ਕਿ ਚੱਲ ਯਾਰ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਚੱਲ ਕੋਈ ਨਹੀਂ ਮੈਂ ਭੇਡ ਚਾਲ ਬਣ ਜਾਂਦਾ।
ਹਾਂ ਹਾਂ ਹਾਂ, ਇਹ ਕਦੇ ਭੇਡ ਚਾਲ ਵਾਲੀ ਗੱਲ ਨਹੀਂ।
ਇਹ ਅੰਦਰੋਂ ਆਵਾਜ਼ ਨਹੀਂ ਆਉਂਦੀ ਤੁਹਾਡੇ?
ਮੈਂ ਕਹਿੰਦਾ ਵੀ ਇੱਕ ਜਨਮ ਹੈ ਤੇ ਇਹਨੂੰ ਚੰਗੇ ਲੇਖੇ ਲਾਉਣਾ ਚਾਹੀਦਾ, ਕਿਉਂਕਿ ਮੈਂ ਨਾ ਤਾਂ ਨਫ਼ਰਤ ਫੈਲਾ ਸਕਦਾ ਕਦੇ ਵੀ, ਨਾ ਮੈਂ ਕਿਸੇ ਨੂੰ ਡਰਾ ਸਕਦਾ ਵੀ ਮੈਂ ਡਰਾਉਣਾ, ਤੇ ਜੇ ਕੋਈ ਮੈਨੂੰ ਡਰਾਵੇ ਮੈਂ ਅੱਗੋਂ ਹੱਸ ਪੈਂਦਾ ਵੀ ਨਹੀਂ ਭਾਈ, ਨਾ ਡਰਾਉਂਦਾ ਬਿਲਕੁਲ ਨਹੀਂ, ਤੇ ਫਿਰ ਮੈਂ ਡਰਾਂ ਵੀ ਕਾਹਤੋਂ।
ਹੂੰ ਹੂੰ ਹੂੰ। ਅੱਛਾ ਜੀ। ਹੂੰ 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 ਹੂੰ
ਤੇ ਮੈਂ ਲੋੜ ਮੈਂ ਮਹਿਸੂਸ ਕਰਦਾ ਵੀ ਨਹੀਂ, ਜਿਹੜਾ ਬੰਦਾ ਕਿਸੇ ਕਿਰਪਾ ਦਾ ਜਾਂ ਸਮਝੋ ਵੀ ਕਦਰ ਦਾ ਪਾਤਰ ਆ, ਉਹਦੀ ਕਦਰ ਕਰੋ।
ਹੂੰ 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 ਹੂੰ।
ਤੇ ਵੱਡੇ ਬੰਦਿਆਂ ਦਾ ਸਤਿਕਾਰ ਕਰੋ, ਛੋਟੇ ਬੰਦਿਆਂ ਦੇ ਸਿਰ 'ਤੇ ਹੱਥ ਰੱਖੋ, ਧੀ ਧਿਆਣੀ ਦੇ ਸਿਰ 'ਤੇ ਹੱਥ ਰੱਖੋ।
ਹੂੰ।
ਮੇਰੇ ਦਿਮਾਗ ਦੇ ਵਿੱਚ ਇਹ ਗੱਲ ਤੁਰਦੀ ਆ।
ਬਿਲਕੁਲ।
ਹਾਂ
ਤੁਹਾਡੇ ਜਿਵੇਂ ਪਹਿਨਾਵੇ ਦੀ ਜੇ ਗੱਲ ਕੀਤੀ ਜਾਵੇ, ਬਹੁਤ ਸੋਹਣਾ ਪਹਿਨਾਵਾ ਤੁਹਾਡਾ।
ਜੀ।
ਥੱਕਦੇ ਨਹੀਂ ਕਦੇ ਕਿ ਇੱਕ ਕੱਪੜੇ ਪਾ ਪਾ ਕੇ ਤੁਸੀਂ?
ਨਹੀਂ ਬੇਟਾ, ਤੁਸੀਂ ਹੈਰਾਨ ਮੰਨੋਗੇ, ਜੇ ਇਕੱਲੇ ਕੱਪੜੇ ਪਾਉਣ ਥੱਕਦਾ ਹੋਵੇ ਤੇ ਪਤਲੂਨ ਕੋਟ ਵਾਲਾ ਤਾਂ ਛੇਤੀ ਥੱਕ ਜਾਣਾ ਚਾਹੀਦਾ, ਉਹ ਵੀ ਤਾਂ ਇਕੱਲੇ ਹੀ ਪਾਉਂਦਾ ਨਾ।
<laughs>
ਹੈਂ,
ਇੱਦਾਂ ਨਹੀਂ ਹੁੰਦਾ? ਵੈਸੇ ਤਾਂ ਤੁਸੀਂ ਬਹੁਤ ਸੋਹਣੇ ਲੱਗਦੇ ਹੋ ਇਸ ਪਹਿਰਾਵੇ 'ਚ।
ਹਾਂ ਨਹੀਂ ਪੁੱਤ, ਰੌਲਾ ਇਹ ਹੈ ਵੀ ਗੱਲ ਕਈ ਵਾਰੀ ਭੁਲੇਖਾ ਲੱਗਦਾ ਹੈ ਪਤਲੂਨ ਤੇ ਕੋਟ ਵਾਲਿਆਂ ਨੂੰ ਵੀ ਮੈਂ ਡੀਸੈਂਟ ਮੇਰਾ ਡਰੈਸ ਹੈ, ਭਲਾ ਇਹ ਡੀਸੈਂਟ ਕਿੰਨਾ ਕੁ ਹੋ ਸਕਦਾ?
ਜੀ। ਹੂੰ।
ਇਹ ਪਾਉਣ ਦੇ ਬਾਵਜੂਦ ਵੀ ਬੰਦਾ ਆਪਦੇ ਸਰੀਰ ਨੂੰ ਸਾਰਾ ਢਕਣ ਦੇ ਬਾਵਜੂਦ ਵੀ ਬੰਦਾ ਢਕਿਆ ਨਹੀਂ ਹੁੰਦਾ।
ਹੂੰ।
ਇਹ ਡੀਸੈਂਸੀ ਤਾਂ ਇਹਦੇ 'ਚ ਹੈ ਹੀ ਨਹੀਂ।
ਹੂੰ।
ਜੇ ਹੈਗੀ ਤਾਂ ਦੱਸ ਦਿਓ ਪੁੱਤ।
ਬਿਲਕੁਲ।
ਯੂਰਪ ਦੇ ਵਿੱਚ ਵੀ ਜਿਹੜਾ ਪੈਂਟ ਸੀ ਉਹ ਕਲਾਊਨ ਡਰੈਸ ਹੁੰਦਾ ਸੀ, ਕਲਾਊਨਿਸ਼ ਡਰੈਸ, ਜਿਹੜੇ ਮਖੌਲ ਦੇ ਪਾਤਰ ਹੁੰਦੇ ਸੀ ਨਾ ਨਾਟਕਾਂ 'ਚ, ਉਹਤੇ ਪਾਇਆ ਹੁੰਦਾ ਸੀ, ਆਮ ਬੰਦੇ ਨਹੀਂ ਪਾਉਂਦੇ ਸੀ।
ਹੂੰ ਹੂੰ। ਹੂੰ ਹੂੰ। ਅੱਛਾ ਜੀ। ਓਕੇ।
ਫਿਰ ਯੂਰਪ ਤੋਂ ਅਸੀਂ ਉਹਨਾਂ ਦੀ ਭਾਸ਼ਾ ਵੀ ਲੈ ਲਈ, ਉਹਨਾਂ ਦਾ ਭੇਸ ਵੀ ਲੈ ਲਿਆ, ਉਹਨਾਂ ਦਾ ਨੰਗੇਜ ਵੀ ਲੈ ਲਿਆ। ਹਾਂ, ਵਿਗਿਆਨਕ ਨਜ਼ਰੀਆ ਉਹਨਾਂ ਤੋਂ ਲਿਆ ਨਹੀਂ।
ਹੂੰ। ਹੂੰ।
ਜਿਹੜਾ ਸਾਹਿਤ ਸਾਨੂੰ ਪੜ੍ਹ ਕੇ ਚੇਤਨਾ ਆਉਣੀ ਸੀ ਉਹ ਨਹੀਂ ਲਿਆ। ਜਿਹੜਾ ਯੂਰਪ ਦੇ ਲੋਕਾਂ ਨੇ ਆਪਣਾ ਦਰਸ਼ਨ ਸ਼ਾਸਤਰ ਦੇ ਵਿੱਚ, ਫਿਲਾਸਫੀ ਦੇ ਵਿੱਚ ਤਰੱਕੀ ਕੀਤੀ, ਜਰਮਨ ਦੇ ਵਿੱਚ ਹੋਈ, ਫਰਾਂਸ ਦੇ ਵਿੱਚ ਹੋਈ, ਇਟਲੀ 'ਚ ਹੋਈ, ਯੂਨਾਨ 'ਚ ਹੋਈ, ਅਸੀਂ ਉਹ ਵੀ ਧਾਰਨ ਕੀਤੀ।
ਹੂੰ। ਹੂੰ।
ਸਿਰਫ ਉਹਨਾਂ ਦੇ ਵਾਲਾਂ ਦਾ ਸਟਾਈਲ ਅਤੇ ਗਲ ਦੀ ਟਾਈ।
ਹੂੰ।
ਮੈਂ ਪੰਜ ਟੈਂਕੇ ਕਹਿਣਾ ਹੁੰਦਾ ਵੀ ਟੈਂਕਾ ਟੋਪੀ, ਟੈਂਕਾ ਟਾਈ, ਦੋ ਤਾਂ ਟੈਂਕੇ ਇਹ ਨੇ, ਅਤੇ ਫਿਰ ਪੈਂਟ ਵਾਲੀ ਟੈਂਕਾ, ਫਿਰ ਬੂਟ ਵਾਲਾ ਪੈਂਟ, ਫਿਰ ਕੋਟ ਵਾਲਾ, ਪੈਂਟ ਕੋਟ ਅਤੇ ਬੂਟ, ਟੋਪੀ ਅਤੇ ਟਾਈ, ਪੰਜ ਟੈਂਕੇ ਪਾ ਕੇ ਬੰਦਾ ਇਹ ਸੋਚਦਾ ਵੀ ਮੈਨੂੰ ਹੀ ਕੱਪੜੇ ਪਾਉਣੇ ਆਉਂਦੇ ਆ, ਹੋਰ ਤਾਂ ਕਿਸੇ ਨੂੰ ਪਾਉਣੇ ਨਹੀਂ ਆਉਂਦੇ।
ਹੂੰ। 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 ਅੱਛਾ ਜੀ। ਹੂੰ। ਹੂੰ।
ਇਹ ਕਿੱਡਾ ਵੱਡਾ ਭਰਮ ਹੈ।
ਹੂੰ ਹੂੰ ਹੂੰ।
ਹਾਂ, ਮੈਂ ਬੇਟਾ ਇਹੀ ਰੱਖਿਆ ਜਦੋਂ ਜਦੋਂ ਪੁੱਤ ਵੀ ਮੈਨੂੰ ਸੁਰਤ ਆਈ, ਕਿਉਂਕਿ ਜਦੋਂ ਤਾਂ ਬੱਚੇ ਸੀ ਉਹ ਤਾਂ ਪਤਾ ਨਹੀਂ ਸੀ, ਪਰ ਜਦੋਂ 15-16 ਸਾਲ ਦੀ ਉਮਰ ਹੋਈ ਫਿਰ ਮੈਂ ਇਹਦੇ ਨਾਲ ਜੁੜ ਗਿਆ ਅਤੇ ਜੁੜ ਗਿਆ ਅਤੇ ਫਿਰ ਜੁੜਿਆ ਵੀ ਐਸਾ ਪਤਾ ਮੈਂ ਹੁਣ ਇਹ ਤੋਂ ਵੱਖ ਨਹੀਂ ਹੋ ਸਕਦਾ।
ਤੁਸੀਂ ਸ਼ੁਰੂ ਤੋਂ ਆਹੀ ਪਾਇਆ? ਥੋੜ੍ਹਾ ਦੱਸਿਓ ਆਪਣੀ ਲਾਈਫ ਬਾਰੇ। ਹਾਂ। ਹੂੰ। ਹੂੰ ਹੂੰ। ਹੂੰ ਹੂੰ।
ਹਾਂ, ਅਤੇ ਮੈਨੂੰ ਹੋਰ ਮੰਨੋਗੇ ਤੁਸੀਂ ਬੇਟਾ ਵੀ ਕੋਈ ਵੀ ਜਿਹਦੇ ਪੈਂਟ ਕੋਟ ਅਤੇ ਟਾਈ, ਜਿੰਨਾ ਮਰਜ਼ੀ ਉਹਦੇ ਮਹਿੰਗਾ ਭੇਸ ਪਾਇਆ ਹੋਵੇ, ਜਿੰਨਾ ਮਰਜ਼ੀ ਆਪਣੇ ਆਪ ਨੂੰ ਡੀਸੈਂਟ ਕਹਿੰਦਾ ਹੋਵੇ, ਜਦੋਂ ਮੇਰੇ ਸਾਹਮਣੇ ਆਉਂਦਾ ਨਾ, ਮੈਂ ਉਹਨੂੰ ਸਿਫਰ ਦੇ ਬਰਾਬਰ ਰੱਖਦਾ। ਮੈਂ ਉਹਨਾਂ ਦੇ ਵਿੱਚ ਬਹਿ ਕੇ ਕਹਿ ਦਿੰਦਾ ਵੀ ਤੁਸੀਂ ਹਜ਼ਾਰਾਂ ਬੰਦੇ ਬੈਠੇ ਹੋ, ਅੱਜ ਸਮਾਗਮ ਹੋ ਰਿਹਾ, ਮੇਰੀ ਨਜ਼ਰਾਂ 'ਚ ਤੁਸੀਂ ਆਓ, ਜੋ ਮਰਜ਼ੀ ਪੜ੍ਹੇ ਹੋ, ਪਰ ਮੇਰੀ ਨਜ਼ਰਾਂ 'ਚ ਆਓ।
ਹੂੰ ਹੂੰ।
ਹਾਂ, ਮੇਰੇ ਸਾਹਮਣੇ ਕੋਈ ਧੋਤੀ ਵਾਲਾ ਆ ਜੇ, ਲੁੰਗੀ ਵਾਲਾ ਆ ਜੇ, ਵੇਸ਼ਟੀ ਵਾਲਾ ਆ ਜੇ, ਮੈਂ ਕਹਿੰਦਾ ਵੀ ਬੰਦੇ ਨੇ ਆਪਦੀ ਬਈ ਜਿਹੜੇ ਹੈ ਨਾ ਹੋਂਦ ਕਾਇਮ ਰੱਖੀ ਆਪਦੇ ਸੱਭਿਆਚਾਰ ਦੀ।
ਹੂੰ ਹੂੰ। ਹੂੰ। ਬਿਲਕੁਲ। ਤੁਸੀਂ ਇੱਕ ਜਿਵੇਂ ਸ਼ਹਿਰ 'ਚ ਰਹਿ ਕੇ ਵੀ ਨਾ ਪੰਜਾਬ ਮਤਲਬ ਪਿੰਡ ਵਾਲੀ ਝਲਕ ਆਉਂਦੀ ਹੈ ਤੁਹਾਡੇ 'ਚੋਂ।
ਹਾਂ, ਨਹੀਂ ਪਤਾ ਪਿੰਡ ਨਹੀਂ, ਪੰਜਾਬ ਵਾਲੀ ਝਲਕ।
ਪੰਜਾਬ ਵਾਲੇ।
ਸ਼ਹਿਰ ਤਾਂ ਪੰਜਾਬ ਦਾ ਹਿੱਸਾ ਹੀ ਨਹੀਂ ਹਨ।
ਜਿਹੜੇ ਸ਼ਹਿਰ ਹੈ ਨਾ, ਲੁਧਿਆਣੇ ਸ਼ਹਿਰ ਤੋਂ ਪੰਜਾਬ ਦੀ ਕਿਹੜੀ ਚੀਜ਼ ਨਜ਼ਰ ਆਉਂਦੀ ਹੈ ਪੁੱਤ, ਦੱਸ ਦਿਓ।
ਹਾਂਜੀ, ਤੁਹਾਡਾ ਪਿੰਡ ਕਿਹੜਾ ਬਾਪੂ ਜੀ?
ਜ਼ਿਲ੍ਹਾ ਹਿਸਾਰ ਦੇ ਵਿੱਚ ਹੈ ਬੇਟਾ, ਹਰਿਆਣੇ 'ਚ। ਹਾਂ, ਸਰਸਾ ਹੁਣ ਤਾਂ ਹਾਂ, ਜਾਂਦੇ ਹਾਂ ਬਕਾਇਦਾ, ਹਰ ਮਹੀਨੇ ਜਾਂਦੇ ਹਾਂ ਬੇਟਾ।
ਅੱਛਾ ਜੀ, ਉੱਥੇ ਦੇ ਜਾਂਦੇ ਰਹਿੰਦੇ ਉੱਥੇ? ਓਕੇ।
ਹਾਂ, ਇੱਥੇ ਜਾਂਦੇ ਹਾਂ, ਲੋਕਾਂ 'ਚ ਜਾਂਦੇ ਹਾਂ, ਭੈਣ ਭਰਾਵਾਂ 'ਚ ਜਾਂਦੇ ਹਾਂ।
ਮਜ਼ਾ ਆਉਂਦਾ ਉੱਥੇ ਜਾ ਕੇ?
ਮੈਂ ਤਸੱਲੀ ਹੋ ਜਾਂਦੀ ਹੈ ਵੀ ਪਿੰਡ 'ਚ ਫਿਰਦੇ ਹਾਂ।
ਹਨਾ, ਰੀਫਰੈਸ਼ ਹੋ ਜਾਂਦੇ ਹੋਵੋਗੇ ਅੰਦਰੋਂ।
ਮੈਂ ਜੀ ਸਾਰੇ ਪੁਰਾਣੀਆਂ ਗਾਲਾਂ, ਬਜ਼ੁਰਗਾਂ ਦੀਆਂ ਝਿੜਕਾਂ, ਪੁਰਾਣੇ ਬਜ਼ੁਰਗ ਯਾਦ ਆ ਜਾਂਦੇ ਵੀ ਇਹ ਫਲਾਨਾ ਬਾਬਾ ਹੁੰਦਾ ਸੀ, ਫਲਾਨੀ ਦਾਦੀ ਹੁੰਦੀ ਸੀ, ਫਲਾਨਾ ਤਾਇਆ ਹੁੰਦਾ ਸੀ, ਹੈਂ, ਨਾਲ ਦੇ ਬੰਦੇ ਨੇ, ਬੜਾ ਚਾਅ ਚੜ੍ਹਦਾ।
ਹੂੰ <laughs> ਹੂੰ ਹੂੰ ਹੂੰ
ਉੱਥੇ ਸਾਰੀ ਮਾਸੂਮੀਅਤ ਪੈਦਾ ਹੋ ਜਾਂਦੀ ਹੈ ਸਾਰੇ।
ਹੂੰ
ਇੱਥੇ ਹੈਗੀ ਫਰੇਬ। ਗੱਲ ਕਰੋ, ਜਿਹੜਾ ਕੋਈ ਬੰਦਾ ਬਹਿੰਦਾ ਉਹ ਵੀ ਫਰੇਬ ਕਰਦਾ, ਜਿਹੜਾ ਸੁਣਦਾ ਉਹ ਵੀ ਫਰੇਬ ਕਰਦਾ, ਜਿਹੜਾ ਕਹਿੰਦਾ ਉਹ ਵੀ ਫਰੇਬ ਕਰਦਾ।
ਹੂੰ ਹੂੰ ਹੂੰ। ਤੁਹਾਨੂੰ ਬਾਪੂ ਜੀ ਧੋਖੇ ਮਿਲੇ ਲਾਈਫ 'ਚ?
ਮੈਨੂੰ ਪੁੱਤ ਧੋਖਾ ਕੋਈ ਵੱਡਾ ਨਹੀਂ, ਕੋਈ ਮਾੜਾ ਮੋਟਾ ਹੋ ਗਿਆ ਹੋਵੇ ਤਾਂ ਕਹਿ ਨਹੀਂ ਸਕਦਾ, ਪਰ ਵੱਡਾ ਕੋਈ ਧੋਖਾ ਹੈ ਜਾਂ ਨਹੀਂ।
ਹੂੰ ਹੂੰ। ਫਿਰ ਨਾਰਾਜ਼ਗੀ ਹੁੰਦੀ ਉਹਨਾਂ ਲੋਕਾਂ ਤੋਂ ਫਿਰ ਜਦ ਧੋਖਾ ਹੁੰਦਾ?
ਮੈਂ ਕਹਿੰਦਾ ਵੀ ਇਹਦਾ ਸੋਚਣ ਦਾ ਤੇ ਰਹਿਣ ਦਾ ਪੱਧਰ ਹੀ ਇੰਨਾ, ਇਹਦੇ ਨਾਲ ਕਾਹਦਾ ਗੁੱਸਾ ਕਰਨਾ।
ਯਾਨੀ ਕਿ ਅੱਜ ਕੱਲ੍ਹ ਵੀ ਇਹੀ ਸੁਣਨ ਨੂੰ ਆਉਂਦਾ ਕਿ ਜਦ ਕੋਈ ਤੁਹਾਡੇ ਨਾਲ ਕੁਛ ਗਲਤ ਕਰਦਾ, ਉਹਦੇ ਵੱਲ ਦੇ ਹੋ ਜਾਓ ਕਿ ਸ਼ਾਇਦ ਉਹਦੀ ਕੋਈ ਮਜਬੂਰੀ ਹੋਊਗੀ, ਤੁਸੀਂ ਉਹੀ ਸੋਚਦੇ ਹੋ।
ਹੋ ਸਕਦਾ ਵਿਚਾਰੇ ਕੋਈ ਮਜਬੂਰੀ ਹੋਵੇ। ਮੈਂ ਕਹਿੰਦਾ ਯਾਰ ਇੰਨਾ ਵੀ ਕੋਈ ਧੋਖਾ ਵੀ ਨਹੀਂ ਖਾਧਾ ਜਿਹੜੇ ਨਾਲ ਆਪਾਂ ਚਿੰਤਾ ਕਰੀਏ, ਹੈਂ।
ਹੂੰ ਹੂੰ।
ਇਹ ਹੈ।
ਕੋਈ ਕੰਮ ਕਾਰ 'ਚ, ਕਿਉਂਕਿ ਆਫਿਸ ਵਰਕ ਜਦੋਂ ਤੁਸੀਂ ਕਰਦੇ ਸੀਗੇ ਤਦ ਹੁੰਦਾ ਹੀ ਸੀ ਇੱਕ ਦੂਜੇ ਨਾਲ ਜੈਲਸੀ ਫੈਕਟਰ ਹੁੰਦੇ ਸੀ?
ਹਾਂ, ਮੈਂ ਨਹੀਂ ਕਰਦਾ ਹੁੰਦਾ ਸੀ, ਮੈਂ ਤਾਂ ਸਗੋਂ ਮਦਦ ਕਰਦਾ ਸੀ।
ਕੋਈ?
ਮੈਂ ਸਾਡੇ ਮਹਿਕਮੇ ਵਿੱਚ ਸਾਡੇ ਸਾਰੇ ਅਫਸਰਾਂ ਦਾ, ਮੈਂ ਮਤਲਬ ਇਹ ਸਮਝ ਲਓ ਵੀ ਸਾਡੀ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਹੁੰਦਾ ਸੀ ਸਾਰਿਆਂ ਦਾ।
ਅੱਛਾ ਜੀ। ਹੂੰ ਹੂੰ।
ਅਤੇ ਮੈਂ ਆਪਦੇ ਆਪ ਨੂੰ ਕਹਿੰਦਾ ਮੈਂ ਠੱਗਾਂ ਦਾ ਪ੍ਰਧਾਨ ਹਾਂ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ ਨਾ ਰਿਸ਼ਵਤਬਾਜ਼ੀ ਬਹੁਤ ਸੀ।
ਅੱਛਾ ਜੀ। ਹੂੰ ਹੂੰ ਹੂੰ
ਰਿਸ਼ਵਤ ਤੋਂ ਬਗੈਰ ਇਹ ਖੰਘਦੀ ਨਹੀਂ। ਹਾਂ, ਔਰ ਇਹਨਾਂ ਨੂੰ ਕੋਈ ਮਨ ਦੇ ਵਿੱਚ ਨਹੀਂ ਵੀ ਅਸੀਂ ਰਿਸ਼ਵਤ ਖਾਂਦੇ ਹਾਂ, ਇਹ ਸਾਡਾ ਰਾਈਟ ਹੈ, ਸਾਡਾ ਅਧਿਕਾਰ ਹੈ।
ਹੂੰ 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 ਹੂੰ।
ਮੈਂ ਉੱਥੇ ਵੀ ਉਹਨਾਂ ਦੇ ਵਿੱਚ ਬਹਿਣਾ, ਕੋਸ਼ਿਸ਼ ਕਰਨੀ ਵੀ ਇਹਨਾਂ ਲੋਕਾਂ ਨੂੰ ਇਸ ਗੱਲ ਤੋਂ ਕਿਵੇਂ ਨਾ ਕਿਵੇਂ ਕਰਕੇ ਮਾਨਸਿਕਤਾ ਨੂੰ ਦੂਰ ਕੀਤਾ ਜਾਵੇ। ਨਫ਼ਰਤ ਨਹੀਂ ਕਰਦਾ ਸੀ ਮੈਂ।
ਬਾਪੂ ਜੀ, ਜਦੋਂ ਟੈਂਸਡ ਹੁੰਦੇ ਹੋ ਤਾਂ ਫਿਰ ਰੱਬ ਦਾ ਨਾਮ ਜਪਦੇ ਹੋ?
ਹਾਂ, ਨਹੀਂ ਪੁੱਤ, ਮੈਂ ਰੱਬ ਕਰਕੇ ਟੈਨਸ਼ਨ ਮੈਂ ਸਮਾਜ ਦੇ ਕਾਰਨਾਂ ਕਰਕੇ ਹੁੰਦਾ, ਉਹ 'ਚ ਰੱਬ ਦਾ ਕੋਈ ਦੋਸ਼ ਹੀ ਨਹੀਂ।
ਕੀ ਕਰਦੇ ਹੋ ਫਿਰ? ਹੂੰ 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 ਹੂੰ
ਹੁਣ ਇੱਥੇ ਕੋਈ ਕ੍ਰਾਈਮ ਕਰਦਾ, ਰੱਬ ਦਾ ਨਹੀਂ ਕਹਿੰਦਾ ਤੂੰ ਕ੍ਰਾਈਮ ਕਰ, ਬੰਦਾ ਕਰਦਾ। ਮੈਂ ਕਹਿੰਦਾ ਵੀ ਕ੍ਰਾਈਮ ਹੋਇਆ ਤਾਂ ਕਿਉਂ ਹੋਇਆ, ਸਮਾਜ ਦੀ ਕਿਹੜੀ ਕਮੀ ਪੇਸ਼ੀ ਹੈ, ਸਰਕਾਰ ਦੀ ਕਿਹੜੀ ਕਮੀ ਪੇਸ਼ੀ ਹੈ ਜਿਹਦੇ ਕਰਕੇ ਕ੍ਰਾਈਮ ਹੋਇਆ।
ਹੂੰ ਹੂੰ।
ਜੇ ਸਰਕਾਰਾਂ ਆਪਣੇ ਲੋਕਾਂ ਦੀ ਰਾਖੀ ਸਹੀ ਅਰਥਾਂ 'ਚ ਕਰਨ ਤੇ ਕਦੇ ਵੀ ਕੋਈ ਅਪਰਾਧ ਨਹੀਂ ਹੋਊਗਾ।
ਮੈਨੂੰ ਇਹ ਨਾ ਸਮਝ ਨਹੀਂ ਆਉਂਦੀ ਕਿ ਆਪਾਂ ਜਿਵੇਂ ਤੁਸੀਂ, ਤੁਹਾਨੂੰ ਬੜਾ ਕੁਛ ਪਤਾ ਹੈ ਕਿ ਕਿਵੇਂ ਕੀ ਕੰਮ ਹੋ ਰਿਹਾ, ਫਿਰ ਵੀ ਸਰਕਾਰ ਉਹ ਚੀਜ਼ਾਂ ਨਹੀਂ ਕਰਦੀ। ਆਪਾਂ ਲਾਇਬ੍ਰੇਰੀ ਦੀ ਪਿਛਲੀ ਵਾਰ ਆਵਾਜ਼ ਚੱਕੀ ਸੀਗੀ, ਤਾਂ ਫਿਰ ਕੀ ਐਸੇ ਸਟੈਪ ਚੁੱਕੇ ਜਾਣ ਕਿ ਉਹਨਾਂ ਤੇ ਅਸਰ ਹੋਵੇ?
ਹਾਂ, ਚੱਕੀ ਸੀ। ਨਹੀਂ, ਆਪਾਂ ਤਾਂ ਕਹਿ ਸਕਦੇ ਨਾ, ਸਰਕਾਰਾਂ ਦਿਲੋਂ ਚਾਹੁੰਦੀਆਂ ਕਿ ਲੋਕੀ ਅਨਪੜ੍ਹ, ਅੰਧ ਵਿਸ਼ਵਾਸੀ, ਭੀੜ ਤੇ ਰੋਗੀ ਰਹਿਣ।
ਹੂੰ ਹੂੰ
ਇਹਨਾਂ ਲੋਕਾਂ ਤੋਂ ਫਿਰ ਜ਼ਾਲਮ ਸਰਕਾਰਾਂ ਨੂੰ ਕੋਈ ਖਤਰਾ ਨਹੀਂ ਹੁੰਦਾ।
ਹੂੰ
ਸਰਕਾਰਾਂ 'ਚ ਆਮ ਤੌਰ 'ਤੇ ਅਯਾਸ਼ ਲੋਕ ਹੁੰਦੇ ਨੇ, ਦੂਜੇ ਦਾ ਹੱਕ ਮਾਰਨ ਵਾਲੇ ਲੋਕ ਹੁੰਦੇ ਨੇ, ਦੂਜੇ ਨੂੰ ਨਫ਼ਰਤ ਕਰਨ ਵਾਲੇ ਲੋਕ।
ਹੂੰ ਹੂੰ
ਆਪਣੇ ਮੁਲਕ ਦੀ ਰਾਜਕਰਤਾ ਸ਼੍ਰੇਣੀ ਦੇ ਵਿੱਚ ਇਹ ਗੱਲਾਂ ਭਾਰੂ ਨੇ।
ਹੂੰ।
ਠੀਕ ਹੈ, ਕਦੇ ਕਦੇ ਕੋਈ ਚੰਗਾ ਬੰਦਾ ਵੀ ਆ ਜਾਂਦਾ, ਪਰ ਉਹਨਾਂ ਦੀ ਗਿਣਤੀ ਵਿਚਾਰਿਆਂ ਦੀ ਮਾਸੂਮ ਮੰਗਾਂ ਉਹਨਾਂ ਬਹੁਤ ਥੋੜ੍ਹੀ ਹੈ। ਹਾਂ,
ਪਤਾ ਨਹੀਂ ਹੁਣ ਇਹ ਮੇਰਾ ਸਵਾਲ ਕਿਹੋ ਜਿਹਾ ਵਾ, ਪਰ ਮੈਨੂੰ ਐ ਤੁਹਾਡੀ ਗੱਲਾਂ ਤੋਂ ਇੱਦਾਂ ਲੱਗ ਰਿਹਾ ਫਿਰ ਤਾਂ ਸ਼ਾਇਦ ਸਰਕਾਰ ਹੋਣੀ ਨਹੀਂ ਚਾਹੀਦੀ ਜੇ ਇੰਨਾ ਕੁਛ ਕਰਪਸ਼ਨ ਚੀਜ਼ਾਂ ਹੋ ਰਹੀਆਂ।
ਨਹੀਂ ਵੇਖੋ ਭਲਾ, ਇਹ 'ਚ ਕੋਈ ਸ਼ੱਕ ਨਹੀਂ, ਇਹ ਵੀ ਇੱਕ ਫਲਸਫੇ ਦਾ ਸਵਾਲ ਹੈ।
ਇਹ ਦਾਰਸ਼ਨਿਕਤਾ ਦਾ ਸਵਾਲ ਹੈ ਵੀ ਸਰਕਾਰ ਵੀ ਨਹੀਂ ਹੋਣੀ ਚਾਹੀਦੀ, ਬੰਦਾ ਆਪਣੇ ਆਪ 'ਚ ਹੀ ਸਰਕਾਰ ਹੋਵੇ।
ਹੂੰ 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 ਹੂੰ
ਸਰਕਾਰਾਂ ਨੇ ਤੁਹਾਨੂੰ ਮਤਲਬ ਥੋੜ੍ਹੀ ਰਾਖੀ ਘੱਟ ਕੀਤੀ ਹੈ, ਥੋੜ੍ਹਾ ਘਾਣ ਵੱਧ ਕੀਤਾ, ਮਨੁੱਖਤਾ ਦਾ ਘਾਣ ਕੀਤਾ, ਆਪਦੇ ਦੇਸ਼ ਦੇ ਮਾਸੂਮ ਲੋਕਾਂ ਦਾ, ਨਾਗਰਿਕਾਂ ਦਾ, ਪਰਜਾ ਦਾ।
ਹੂੰ। ਬੱਚੇ ਬਿਲਕੁਲ।
ਜਦੋਂ ਰਾਜਾਸ਼ਾਹੀ ਸੀ ਤਾਂ ਪਰਜਾ ਦਾ ਘਾਣ ਕੀਤਾ, ਜਦੋਂ ਅਖੌਤੀ ਲੋਕ ਰਾਜ ਆਇਆ ਉਦੋਂ ਇਹਨਾਂ ਨੇ ਆਪਦੇ ਨਾਗਰਿਕਾਂ ਦਾ ਵੀ ਘਾਣ ਕੀਤਾ।
ਹੂੰ
ਸਾਰੇ ਮੁਲਕਾਂ 'ਚ ਹੋ ਰਿਹਾ, ਯੂਰਪ 'ਚ ਵੀ ਹੋ ਰਿਹਾ, ਆਪਣੇ ਵੀ ਹੋ ਰਿਹਾ, ਅਮਰੀਕਾ ਵਾਲੇ ਪਾਸੇ ਵੀ ਹੋ ਰਿਹਾ ਔਰ ਅਫਰੀਕਾ 'ਚ ਵੀ ਹੋ ਰਿਹਾ।
ਹੂੰ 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 ਹੂੰ
ਸਾਰੇ ਘਾਣ ਤਾਂ ਹੈਗਾ, ਜਿੱਥੇ ਕਿਤੇ ਮਾਸੂਮ ਹੈ ਉਹਦੀ ਨਹੀਂ ਕੋਈ ਰਾਖੀ ਕਰ ਰਿਹਾ।
ਹੂੰ ਹੂੰ। ਬਾਪੂ ਜੀ, ਜਿਵੇਂ ਪਹਿਰਾਵੇ ਤੇ ਆਪਾਂ ਗੱਲ ਕੀਤੀ, ਪਹਿਰਾਵਾ ਜਿਹੜਾ ਦੂਜੇ ਲੋਕ ਪਾਉਂਦੇ ਨੇ ਉਹ ਗਲਤ ਆ?
ਨਹੀਂ ਬੇਟਾ, ਕਿਸੇ ਦੇ ਪਹਿਰਾਵੇ ਦੇ ਉੱਤੇ ਕਦਰ ਜ਼ਰੂਰ ਕਰੋ।
ਹੂੰ
ਕੋਈ ਬੰਦਾ ਆਪਦਾ ਪਹਿਰਾਵਾ ਰੱਖਦਾ ਉਹ 'ਤੇ ਮਾਣ ਕਰੋ, ਦੂਜੇ ਦਾ ਸਤਿਕਾਰ ਕਰੋ।
ਹੂੰ
ਹੁਣ ਮੈਂ ਆਪਦੇ ਤੇ ਪਹਿਰਾਵੇ 'ਤੇ ਮੈਨੂੰ ਪੂਰਾ ਮਾਣ ਹੈ, ਪਰ ਜੇ ਕੋਈ ਦੂਜਾ ਆਪਦੇ ਭੇਸ 'ਚ ਜਾਂਦਾ ਮੈਂ ਕਹਿੰਦਾ ਬਹੁਤ ਅੱਛੇ ਬਾਈ, ਮੈਂ ਉਹਦੀ ਸਤਿਕਾਰ ਕਰਦਾ।
ਹੂੰ ਹੂੰ। ਬੁਰਾ ਕਿੱਥੇ ਲੱਗਦਾ ਫਿਰ ਤੁਹਾਨੂੰ?
ਜਦੋਂ ਬਗਾਨੀ ਚੀਜ਼ ਪਾ ਕੇ ਆਪਦੇ ਲੋਕਾਂ ਨੂੰ ਕਹਿਣਾ ਮੈਨੂੰ ਤਾਂ ਕੱਪੜੇ ਨਹੀਂ ਪਾਉਣੇ ਆਉਂਦੇ।
ਅੱਛਾ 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 ਅੱਛਾ, ਬੁਰਾ ਕਰਨਾ, ਡਾਊਨ ਕਰਨਾ ਦੂਜੇ ਨੂੰ।
ਹਾਂਜੀ ਹਾਂਜੀ, ਦੂਜੇ ਨੂੰ ਵੀ ਮੈਨੂੰ ਕੱਪੜੇ ਪਾਉਣੇ ਆਉਂਦੇ ਆ, ਮੈਂ ਹੁਣ ਐਡਵਾਂਸ ਹੋ ਗਿਆ।
ਹੂੰ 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 ਹੂੰ
ਜਿਹੜਾ ਬੰਦਾ ਗੁਲਾਮੀ ਵਿੱਚ ਜਿਉਂ ਰਿਹਾ ਹੋਵੇ, ਗੁਲਾਮ ਬੰਦਾ ਕਦੇ ਐਡਵਾਂਸ ਨਹੀਂ ਹੁੰਦਾ। ਪੁੱਤ, ਮਾਨਸਿਕ ਗੁਲਾਮ ਕਿਵੇਂ ਐਡਵਾਂਸ ਹੋ ਜੂਗਾ?
ਹੂੰ
ਅਗਾਂਹ ਵਧੂ ਮਾਨਸਿਕ ਗੁਲਾਮ ਕਦੇ ਵੀ ਅਗਾਂਹ ਵਧੂ ਨਹੀਂ ਹੋ ਸਕਦਾ।
ਹੂੰ।
ਹਾਂ, ਉਹ ਗੁਲਾਮੀ ਦੀਆਂ ਇਥੋਸ ਨੂੰ ਸਾਹਮਣੇ ਰੱਖ ਕੇ ਆਪਦੀ ਜ਼ਿੰਦਗੀ ਜਿਉਂਦਾ ਅਤੇ ਉਹਦੇ ਅਨੁਸਾਰ ਆਪਦਾ ਉਹ ਤਰਕ ਦਿੰਦਾ, ਹੋਰ ਕੁਛ ਨਹੀਂ।
ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਅੱਜ?
ਮੇਰੇ ਬੇਟਾ ਹੁਣ ਅਗਲੇ ਮਹੀਨੇ ਮੈਂ ਪੂਰਾ 74 ਸਾਲ ਦਾ ਹੋ ਜਾਊ। ਹਾਂ, ਬਾਕਾਇਦਾ ਬੇਟਾ, ਕਿਤਾਬ ਤੋਂ ਬਗੈਰ ਗੁਜ਼ਾਰਾ ਨਹੀਂ, ਮੈਂ ਪੜ੍ਹਨਾ ਹੀ ਪੜ੍ਹਨਾ ਹੁੰਦਾ ਬਸ।
74 ਸਾਲ ਦੇ। ਹੁਣ ਵੀ ਕਿਤਾਬਾਂ ਪੜ੍ਹਦੇ ਹੋ ਕੋਈ ਨਾ ਕੋਈ? ਪੜ੍ਹਦੇ ਹੀ ਰਹਿੰਦੇ ਹੋ? ਅੱਜ ਕੱਲ੍ਹ ਕੀ ਪੜ੍ਹ ਰਹੇ ਹੋ?
ਮੈਂ ਬੇਟਾ ਨਾ ਅੱਜ ਕੱਲ੍ਹ ਇੱਕ ਇਹ ਪੇਰੀਆਰ ਰਾਮਾਸਾਮੀ ਹੈ, ਬੜਾ ਉਹ ਦੱਖਣੀ ਭਾਰਤ ਦਾ ਇੱਕ ਬਹੁਤ ਵੱਡਾ ਦਾਰਸ਼ਨਿਕ ਹੈ, ਅਤੇ ਉਹ ਭਾਰਤ ਦੇ ਵਿੱਚ ਜਿੰਨੀਆਂ ਵੀ ਇਤਿਹਾਸਕ ਗੱਲਾਂ ਨੇ ਨਾ ਪ੍ਰਚਲਿਤ, ਉਹਨਾਂ 'ਤੇ ਬੜੀ ਖੋਜ ਕਰਦਾ, ਕਿਉਂਕਿ ਪੁਰਾਣੇ ਜਿਹੜੇ ਦੇਸ਼ ਨੇ ਉਹਦੇ 'ਚ ਇਤਿਹਾਸਕ ਗੱਲਾਂ ਜ਼ਿਆਦਾ ਨੇ, ਇਤਿਹਾਸਕਤਾ ਘੱਟ ਹੈ।
ਅੱਛਾ ਜੀ। ਠੀਕ ਹੈ। ਹੂੰ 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 ਹੂੰ।
ਅਤੇ ਫਿਰ ਮੈਂ ਇਹ ਪੇਰੀਆਰ ਰਾਮਾਸਾਮੀ ਹੈ ਜਿਹੜੀ ਨਾ, ਉਹਨਾਂ ਦੀ ਕਿਤਾਬ ਪੜ੍ਹ, 550 ਪੇਜ ਦੀ ਕਿਤਾਬ ਹੈ, ਉਹ ਮੈਂ 2-3 ਦਿਨਾਂ 'ਚ ਖਤਮ ਕਰ ਦੇਣੀ ਹੈ।
ਵਾਓ!
ਹਾਂ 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 ਹਾਂ।
<laughs> ਯਾਨੀ ਬਾਪੂ ਜੀ ਇੱਦਾਂ ਨੇ ਕਿ ਵਧੀਆ ਵਧੀਆ ਵੱਡੀਆਂ ਚੀਜ਼ਾਂ ਤੇ ਜ਼ਿਆਦਾ ਗੌਰ ਕਰ ਰਹੇ ਨੇ, ਰਾਦਰ ਕਿ ਤੁਸੀਂ ਕਿਸੇ ਨੇ ਨਾਰਾਜ਼ਗੀ ਆ, ਕਿਸੇ ਨੇ ਧੋਖਾ ਦਿੱਤਾ, ਇਹ ਛੋਟੀਆਂ-ਮੋਟੀਆਂ ਗੱਲਾਂ ਤੇ ਤੁਹਾਡਾ ਧਿਆਨ ਹੀ ਨਹੀਂ ਹੈ।
ਨਹੀਂ, ਇਹਦੇ ਵਿੱਚ ਨਹੀਂ ਵਕਤ ਕਰਨਾ ਨਾ, ਇਹਦਾ ਧਿਆਨ ਦੇਣਾ ਨਹੀਂ ਪਤਾ। ਆਪਦੀ ਮਾਨਸਿਕ ਊਰਜਾ, ਬੌਧਿਕ ਊਰਜਾ ਨਾ ਪੱਖੀ ਗੱਲ 'ਚ ਕਿਉਂ ਲਾਈ ਜਾਵੇ, ਉਹਨੂੰ ਅੱਖੋਂ ਪਰੋਖੇ ਕਰੋ।
ਹੂੰ
ਜਿਹੜਾ ਸਿੱਧਾ ਜਿੱਥੋਂ ਸਿੱਧਾ ਚਾਨਣ ਆਉਂਦਾ ਉਹਦੇ ਵੱਲ ਨਿਗਾਹ ਰੱਖੋ।
ਹੂੰ। ਕਿਆ ਬਾਤ ਹੈ।
ਹਾਂ
ਬਾਪੂ ਜੀ, ਜਿਹੜੇ ਬਹੁਤ ਸਾਰੇ ਪੇਰੈਂਟਸ ਆ, ਬਹੁਤ ਦੁਖੀ ਰਹਿੰਦੇ ਨੇ, ਡਿਪਰੈਸਡ ਰਹਿੰਦੇ ਨੇ, ਬੱਚੇ ਬਾਹਰ ਬੈਠੇ ਨੇ, ਪਰ ਉਹਨਾਂ ਦੀ ਵੀ ਮਜਬੂਰੀ ਹੈ ਕਿ ਬੱਚਿਆਂ ਨੂੰ ਭੇਜ ਰਹੇ ਨੇ, ਸਰਕਾਰਾਂ ਤੇ ਉਹ ਨਹੀਂ ਰਹਿ ਸਕਦੇ, ਇੰਨੇ ਵਿਸ਼ਵਾਸ ਨਹੀਂ ਹੈ ਉਹਨਾਂ ਨੂੰ, ਤਾਂ ਤੁਹਾਨੂੰ ਉਸ ਚੀਜ਼ ਤੇ ਕੀ ਲੱਗਦਾ?
ਹਾਂ ਹਾਂ ਹਾਂ। ਦੇਖੋ ਬੇਟਾ, ਗੱਲ ਇਹ ਵੀ ਆਪਣੀ ਮੰਦੇ ਭਾਗਾਂ ਨੂੰ ਜਦੋਂ ਦੀ ਅਖੌਤੀ ਗਲੋਬਲਾਈਜੇਸ਼ਨ ਕੀਤੀ ਆ, ਵਿਸ਼ਵੀਕਰਨ,
ਹੂੰ ਜੀ।
ਠੀਕ ਹੈ ਨਾ, ਗਲੋਬਲਾਈਜੇਸ਼ਨ ਜਿਹਨੂੰ ਕਹਿੰਦੇ ਆ ਨਾ।
ਹੂੰ।
ਤੇ ਇਹ ਤਿੰਨ ਸ਼ਬਦ ਨੇ ਬੜੇ ਖਤਰਨਾਕ।
ਹੂੰ।
ਲਿਬਰਲਾਈਜੇਸ਼ਨ, ਵੀ ਤੁਹਾਨੂੰ ਅਸੀਂ ਖੁੱਲ੍ਹੇ ਕਰਤਾ ਜੀ, ਮੋਕਲੇ, ਵੀ ਜਦੋਂ ਮਰਜ਼ੀ ਜੇ ਜਿਵੇਂ ਮਰਜ਼ੀ ਤੇ ਜਿੱਥੇ ਮਰਜ਼ੀ ਜਾਓ।
ਹੂੰ। ਹੂੰ।
ਸ਼ਬਦ ਬਹੁਤ ਸੋਹਣੇ ਸੁਣਨ ਨੂੰ, ਪਰ ਇਹਨਾਂ ਨੇ ਬਹੁਤ ਘਾਣ ਕਰਵਾਇਆ ਔਰ ਪਬਲਿਕ ਸੈਕਟਰ ਹੈ ਉਹਦਾ ਤਬਾਹ ਕੀਤਾ ਪਬਲਿਕ ਸੈਕਟਰ, ਤੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਹਾਂਜੀ। ਹੂੰ। ਹੂੰ।
ਉਹ ਫਿਰ ਵਿਚਾਰੇ ਭੱਜੇ ਫਿਰਦੇ ਆ, ਕਦੇ ਕੋਈ ਅਮਰੀਕਾ ਜਾਂਦਾ, ਕੋਈ ਕੈਨੇਡਾ ਜਾਂਦਾ, ਕੋਈ ਇੰਗਲੈਂਡ ਜਾਂਦਾ, ਕੋਈ ਆਸਟ੍ਰੇਲੀਆ ਜਾਂਦਾ, ਕੋਈ ਨਿਊਜ਼ੀਲੈਂਡ ਜਾਂਦਾ, ਕੋਈ ਜਰਮਨ ਜਾਂਦਾ ਹੈਂ।
ਹੂੰ। ਹੂੰ। ਹੂੰ।
ਤੇ ਉਹ ਵਿਚਾਰੇ ਮਜਬੂਰੀ ਬਸ ਜਾਂਦੇ ਆ। ਹੁਣ ਜਿਹੜੇ ਘਰ ਦੇ ਵਿੱਚ, ਜਿਹਦੇ ਘਰ ਦੇ ਵਿੱਚ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ, ਠੀਕ ਹੈ ਨਾ।
ਹੂੰ।
ਜਿਹੜਾ ਘਰ ਆਪਦੇ ਧੀ ਨਾਲ ਪੁੱਤਾਂ ਦੇ ਰੁਜ਼ਗਾਰ ਦਾ, ਕਾਰੋਬਾਰ ਦਾ ਇੰਤਜ਼ਾਮ ਕਰ ਸਕਦਾ ਜਾਂ ਸਰਕਾਰ ਕਰ ਸਕਦੀ ਹੈ, ਉਹਨਾਂ ਦੇ ਬੱਚੇ ਬੇਗਾਨੇ ਦੇਸ਼ਾਂ ਦੇ ਜਾ ਕੇ ਕਿਉਂ ਜਾ ਕੇ ਰੁਲਣ?
ਹੂੰ।
ਹੁਣ ਪੰਜਾਬ ਦੇ ਧੀਆਂ ਪੁੱਤ ਬਾਹਰ ਫਿਰਦੇ ਨਾ ਵਿਚਾਰੇ, ਉੱਥੇ ਕਮਰਾ ਲੈਣ ਜੋਗੇ ਵੀ ਨਹੀਂ ਹਨ,
ਬਿਲਕੁਲ ਬਿਲਕੁਲ। ਹੂੰ। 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 ਕੰਮ ਵੀ ਨਹੀਂ ਮਿਲ ਰਿਹਾ।
ਕੰਮ ਹੈ ਹੀ ਨਹੀਂ ਪੁੱਤ, ਸਾਰੇ ਥਾਂ ਬੇਰੁਜ਼ਗਾਰੀ ਹੈ।
ਹੂੰ।
ਨਾਲੇ ਮਸ਼ੀਨੀਕਰਨ ਦੇ ਯੁੱਗ 'ਚ ਬੰਦੇ ਦੀ ਲੋੜ ਨਹੀਂ ਰਹਿ ਗਈ।
ਇੱਕ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਬੰਦੇ ਦੀ ਲੋੜ ਨਹੀਂ ਰਹਿ ਗਈ ਤੇ ਬੰਦਾ ਤਾਂ ਫਿਰ ਪੁੱਤ ਵਿਚਾਰਾ ਮਰੂਗਾ ਹੀ, ਨਿਰਾਸ਼ ਵੀ ਹੋਊਗਾ।
ਹੂੰ। ਕਈ ਕਈ ਬਾਪੂ ਜੀ ਵਾਪਿਸ ਵੀ ਆਉਂਦੇ ਨੇ।
ਆਉਣਗੇ, ਕੁਦਰਤੀ ਗੱਲ ਹੈ, ਆਉਣਗੇ।
ਹਾਂ।
ਦੇਖੋ ਨਾ, ਜਿਹੜੇ ਬੰਦੇ ਕਹਿੰਦੇ ਵੀ ਨਹੀਂ ਆਪਾਂ ਹੋਰ ਜਲਾਲਤ ਨਹੀਂ ਝੱਲ ਸਕਦੇ, ਉਹ ਵਾਪਸ ਆ ਜਾਂਦੇ ਆ।
ਹੂੰ। ਹੂੰ। ਹੂੰ।
ਪਰ ਮਾਂ ਬਾਪ ਦਾ ਵੀ ਬੜਾ ਵੱਡਾ ਦੁਖਾਂਤ ਹੈ, ਦੁਖਾਂਤ ਵੀ ਹੈ ਵੀ ਧੀਆਂ ਪੁੱਤ ਬਾਹਰ ਬੈਠਾ ਹੋਵੇ, ਆਪ ਬੁਢਾਪੇ 'ਚ ਇੱਥੇ ਆਪਦੇ ਮੁਲਕ 'ਚ ਬੈਠੇ ਹੋਣ ਤੇ ਦੁੱਖਾਂ ਵੇਲੇ ਉਹ ਧੀ ਪੁੱਤ ਹਾਜ਼ਰ ਨਾ ਹੋਣ, ਇਹ ਇੱਕ ਬਹੁਤ ਵੱਡਾ ਦੁਖਾਂਤ ਹੈ ਇਹ।
ਜਿਗਰਾ। ਹੂੰ। ਇੱਕ ਹੋਰ ਚੀਜ਼ ਹੁੰਦੀ ਬਾਪੂ ਜੀ, ਜਿੱਦਾਂ ਇੱਥੇ ਉਹ ਸੇਫ ਨਹੀਂ ਹੈਗੇ, ਜੇ ਕਿਸੇ ਤੇ ਕੋਈ ਕੋਈ ਕਿਸੇ ਨੂੰ ਧਮਕੀ ਦੇ ਦਿੰਦਾ ਤਾਂ ਉਹਨੂੰ ਹੁੰਦਾ ਕਿ ਮੈਂ ਇੰਡੀਆ 'ਚ ਸੇਫ ਨਹੀਂ ਹੈਗਾ, ਤਾਂ ਉਹਨੂੰ ਇਹ ਨਹੀਂ ਹੁੰਦਾ ਕਿ ਮੇਰੀ ਸਰਕਾਰ ਬੈਠੀ ਆ ਮੈਨੂੰ ਸਾਂਭੂਗੀ ਜਾਂ ਕੋਈ ਐਸੇ ਅਦਾਰੇ ਹੈਗੇ ਜਿਹੜੇ ਸੱਚ ਨੂੰ ਪਰਖ ਕੇ ਮੈਨੂੰ ਬਚਾਉਣਗੇ।
ਹਾਂ ਹਾਂ,
ਉਹਨਾਂ ਨੂੰ ਬਾਹਰ ਜਾਣਾ ਪੈਂਦਾ ਆਪਣੀ ਜਾਨ ਦੇ ਖਾਤਰ ਵੀ ਕਿ ਅਸੀਂ ਬਚ ਜਾਈਏ।
ਉਹ ਇਸ ਤਰ੍ਹਾਂ ਬੇਟਾ ਵੀ ਉਹਨਾਂ ਲੋਕਾਂ ਨੇ ਬਾਹਰ ਦੇ ਮੁਲਕ ਦੇ ਵਿੱਚ ਆਪਣੇ ਨਾਲੋਂ ਵੱਧ ਪੁੱਤ ਮਨੁੱਖੀ ਕਦਰ ਹੈ।
ਹਾਂਜੀ।
ਉਹ ਆਪਦੇ ਲੋਕ, ਉਹ ਨਹੀਂ ਚਾਹੁੰਦੇ ਕਿ ਮੇਰੇ ਦੇਸ਼ ਦਾ ਨਾਗਰਿਕ ਭੁੱਖਾ ਮਰੇ, ਬੇਇੱਜ਼ਤ ਹੋ ਕੇ ਜੀਵੇ।
ਹਾਂਜੀ। ਹੂੰ।
ਸੜਕ 'ਤੇ ਉਹਨਾਂ ਨਾਲ ਕੋਈ ਹੁੱਲੜਬਾਜ਼ੀ ਨਹੀਂ ਕਰ ਸਕਦਾ।
ਹੂੰ। ਹੂੰ। ਹੂੰ।
ਇੱਕ ਆਪਣਾ ਭਾਰਤ ਤੇ ਪੰਜਾਬ ਦਾ ਦੇਸ਼ ਹੈ ਜਿੱਥੇ ਜਦੋਂ ਮਰਜ਼ੀ ਜਿਹੜੀ ਮਰਜ਼ੀ ਸੜਕ 'ਤੇ ਖੜ੍ਹੇ ਹੁੱਲੜਬਾਜ਼ੀ ਕਰ ਲਓ, ਕਿਉਂਕਿ ਲੋਕ ਹੁੱਲੜਬਾਜ਼ੀ ਕਰਦੇ ਨੇ, ਹੁੰਦੇ ਤਾਂ ਥੋੜ੍ਹੇ ਆ ਹੁੱਲੜਬਾਜ਼, ਪਰ ਹੁੱਲੜਬਾਜ਼ ਤਾਂ ਇੱਕੋ ਹੀ ਵੱਧ ਹੁੰਦਾ ਹੈਂ।
ਹੂੰ। ਹੂੰ। ਬਿਲਕੁਲ।
ਅਤੇ ਉਹਨਾਂ ਦੀ ਰਾਖੀ ਕੀਤੀ ਜਾ ਸਕਦੀ ਹੈ, ਰੋਕਿਆ ਜਾ ਸਕਦਾ। ਸਰਕਾਰਾਂ ਨੂੰ ਉਹਨਾਂ ਦੇ ਵਿੱਚ ਦਿਲਚਸਪੀ ਹੈ ਨਹੀਂ।
ਹੂੰ।
ਸਰਕਾਰਾਂ ਆਪਦੀਆਂ ਅਯਾਸ਼ਾਂ ਵਿੱਚ ਪਈਆਂ ਨੇ, ਝੂਠ ਪਤੰਡ ਕਰੀ ਜਾਂਦੇ ਆ। ਅਤੇ ਜੇ ਲੋਕਾਂ ਨੂੰ ਤਸੱਲੀ ਹੋਵੇ ਵੀ ਮੇਰੇ ਹਿੱਤਾਂ ਦੀ ਰਾਖੀ ਮੇਰੀ ਸਰਕਾਰ ਕਰੂਗੀ, ਫਿਰ ਬੰਦਾ ਆਪਦਾ ਮੁਲਕ ਛੱਡ ਕੇ ਨਹੀਂ ਜਾਂਦਾ, ਉਹ ਆਪਦਾ ਪਿੰਡ ਛੱਡ ਕੇ ਵੀ ਜਾਣ ਨੂੰ ਤਿਆਰ ਨਹੀਂ ਹੁੰਦਾ। ਇਹ ਤਾਂ ਕੋਈ ਦੋ ਰਾਵਾਂ ਨਹੀਂ।
ਹੂੰ। ਬਹੁਤ ਵਧੀਆ ਜਾਣਕਾਰੀ ਬਾਪੂ ਜੀ।
ਹਾਂ
ਜਾਂਦੇ ਜਾਂਦੇ ਇੱਕ ਹੋਰ ਤੁਹਾਡੀ ਮੈਨੂੰ ਗੱਲ ਯਾਦ ਆ ਗਈ। ਤੁਸੀਂ ਜਿਵੇਂ ਕਿ ਮੈਂ ਕਿਹਾ ਕਿ ਪੰਜਾਬ ਤੁਹਾਡੇ ਚੋਂ ਝਲਕਦਾ। ਤੁਸੀਂ ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਕਿ ਕੋਈ ਸਾਈਕਲ, ਕੋਈ ਕਿਸੇ ਤੇ ਨਹੀਂ ਜਾਣਾ, ਬਾਈਕ, ਮੋਟਰਸਾਈਕਲ ਕੁਛ ਨਹੀਂ, ਤੁਸੀਂ ਪੈਦਲ ਹੀ ਕਿੰਨੇ ਕਿੰਨੇ ਕਿਲੋਮੀਟਰ ਹੁਣ ਵੀ ਤੁਸੀਂ ਆਣਾ ਆਮ ਹੀ।
ਹਾਂ ਹਾਂ, 20-22 ਕਿਲੋਮੀਟਰ ਆਮ ਕੋਈ ਦਿਮਾਗ 'ਚ ਹੀ ਨਹੀਂ। ਹਾਂ, ਸ਼ਹਿਰ ਦੇ ਵਿੱਚ ਮੈਂ 49 ਸਾਲ ਹੋ ਗਏ, 49 ਸਾਲ ਪੁੱਤ, 8 ਜੁਲਾਈ 1975 ਦਾ ਮੈਂ ਇੱਥੇ ਆਇਆ ਅਤੇ ਅੱਜ ਹੋ ਗਈ 11 ਜੁਲਾਈ, 49 ਸਾਲ 3 ਮਹੀਨੇ 3 ਦਿਨ ਹੋ ਗਏ।
ਇਹ <laughs> 11 ਜੁਲਾਈ। <laughs> ਵਾਹ ਵਾਹ ਬਾਪੂ ਜੀ, ਕਿਆ ਬਾਤ ਹੈ।
ਠੀਕ ਹੈ ਜੀ। ਤੇ ਮੈਂ ਤਾਂ ਕਦੇ ਵੇਖਿਆ ਹੀ ਨਹੀਂ ਵੀ ਮੈਂ ਸਾਈਕਲ ਤੇ ਚੜ੍ਹਨਾ।
ਤੁਸੀਂ ਲੁਧਿਆਣੇ ਹੀ ਰਹੇ ਹੋ ਹੁਣ ਤੱਕ?
ਮੈਂ ਲੁਧਿਆਣੇ ਰਿਹਾ ਬਹੁਤਾ ਬੇਟਾ।
ਤੇ ਤੁਹਾਨੂੰ ਲੁਧਿਆਣੇ ਨਾਲ ਪਿਆਰ ਹੈ? ਲੁਧਿਆਣੇ ਨੇ ਦਿੱਤਾ?
ਨਹੀਂ, ਪਿਆਰ ਵਾਲੀ ਕੋਈ ਗੱਲ ਨਹੀਂ, ਸਤਿਕਾਰ ਕਰਦਾ। ਉਹ ਤਾਂ ਮੈਨੂੰ ਜਿੱਥੇ ਕਿਤੇ ਮੈਂ ਜਾਵਾਂ ਮੇਰਾ ਸਾਰਿਆਂ ਨਾਲ ਹੀ ਮੋਹ ਪੈਂਦਾ।
ਹਾਂਜੀ।
ਮੈਂ ਮਾਨਸਾ ਵੀ ਨਹੀਂ ਰਿਹਾ, ਮੈਂ ਸੰਗਰੂਰ ਵੀ ਨਹੀਂ ਰਿਹਾ, ਬਠਿੰਡੇ ਵਾਲੇ ਵੀ ਮੈਂ ਥੋੜ੍ਹਾ ਚਿਰ ਰਿਹਾ।
ਅੱਛਾ ਜੀ।
ਤੇ ਉਹਨਾਂ ਲੋਕਾਂ ਦੀ ਮੈਂ ਬੜੀ ਕਦਰ ਕਰਦਾ, ਜਦੋਂ ਕੋਈ ਮਿਲਦਾ ਉਹ ਐਂ ਲੱਗਦਾ ਜਿਵੇਂ ਮੇਰੇ ਨਾਲ ਦੇ ਆ ਗਏ ਹੁੰਦੇ ਆ।
ਅੱਛਾ ਜੀ, ਅੱਛਾ ਜੀ। ਠੀਕ ਹੈ।
ਹਾਂ ਹਾਂ ਹਾਂ, ਸਾਰੇ ਲੱਗਦੇ ਆ ਨਾ।
<laughs> ਉਹਨਾਂ ਦੀ ਬੋਲੀ ਬਠਿੰਡੇ ਵਾਲਿਆਂ ਦੀ ਹੈ ਨਾ, ਅੱਡ ਅੱਡ।
ਹਾਂ, ਤੇ ਸਤਿਕਾਰ ਸਭ ਤੱਕ ਕਰੀਦਾ ਪੁੱਤ।
ਹਾਂਜੀ ਹਾਂਜੀ, ਠੀਕ।
ਇੱਥੇ ਬੈਠੇ ਹਾਂ, ਇੱਥੇ ਦੂਜੇ ਸ਼ਹਿਰਾਂ ਦੇ ਮੁਕਾਬਲੇ ਇੱਥੇ ਸਹੂਲਤਾਂ ਵੱਧ ਨੇ, ਇਹ ਪੱਕੀ ਗੱਲ ਹੈ।
ਹੂੰ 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 ਹੂੰ। ਜਾਂਦੇ ਜਾਂਦੇ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਸੁਣਦੇ ਨੇ, ਤੁਹਾਡੀ ਮਤਲਬ ਇੱਕ ਵੇਟ ਹੁੰਦੀ ਉਹਨਾਂ ਨੂੰ ਕਿ ਬਾਪੂ ਜੀ ਦਾ, ਅੱਛਾ ਬਾਪੂ ਜੀ ਦਾ ਇੰਟਰਵਿਊ ਗੱਲ ਕਰਦੇ ਆ, ਤਾਂ ਉਹਨਾਂ ਨੂੰ ਕੀ ਕਹੋਗੇ?
ਬਸ ਬੇਟਾ, ਮੈਂ ਵੀ ਮੇਰੀਆਂ ਗੱਲਾਂ ਸੁਣ ਕੇ ਇਕੱਲਾ ਮੈਨੂੰ ਮੱਥਾ ਨਹੀਂ ਟੇਕਣਾ, ਧੰਨ ਭਾਗ ਸਤਿਕਾਰ ਕਰਦੇ ਹੋ, ਪਰ ਇਹ ਵੀ ਜੇ ਉਹ 'ਚ ਕੋਈ ਗਲਤ ਗੱਲ ਹੈ ਉਹਨੂੰ ਆਪਾਂ ਰਲ ਕੇ ਦਰੁਸਤ ਕਰਾਂਗੇ।
ਹੂੰ ਹੂੰ
ਤੇ ਇਹ ਤਾਂ ਨਹੀਂ ਨਾ ਹੋ ਸਕਦਾ ਮੈਂ ਜੋ ਕਹਿ ਵੀ ਉਹ ਇਲਹਾਮੀ ਬਾਣੀ ਹੈ, ਉਹਨੂੰ ਰਲ ਕੇ ਦਰੁਸਤ ਕੀਤਾ ਜਾ ਸਕਦਾ।
ਹੂੰ ਹੂੰ
ਤੇ ਜੇ ਠੀਕ ਗੱਲ ਹੈ ਤੇ ਉਹਦੇ ਸਾਹਮਣੇ ਰੱਖ ਕੇ ਆਪਾਂ ਆਪਣਾ ਕਿਰਦਾਰ ਨੂੰ ਉੱਚਾ ਕਰ ਸਕਦੇ ਹਾਂ, ਹੈਂ, ਕਿਰਤ ਕਰ ਸਕਦੇ ਹਾਂ, ਭਾਈਚਾਰਾ ਵੱਡਾ ਕਰ ਸਕਦੇ ਹਾਂ, ਇਨਸਾਨੀਅਤ ਦੇ ਨਾਂ ਨੂੰ ਉੱਚਾ ਕਰ ਸਕਦੇ ਹਾਂ।
ਹੂੰ ਹੂੰ।
ਮੈਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦਾ।
ਬਿਲਕੁਲ। ਸ਼ੁਕਰੀਆ ਬਾਪੂ ਜੀ, ਤੁਸੀਂ ਸਮਾਂ ਦਿੱਤਾ।
ਯਾਦ।
ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇੰਨੀਆਂ ਸੋਹਣੀਆਂ ਗੱਲਾਂ ਪੰਜਾਬ ਬਾਰੇ, ਇੱਕ ਮਨੁੱਖ ਨੂੰ ਕਿਵੇਂ ਜੀਣਾ ਚਾਹੀਦਾ, ਕਿਸ ਤਰੀਕੇ ਦੇ ਤੌਰ ਤਰੀਕੇ ਹੋਣੇ ਚਾਹੀਦੇ ਆ, ਕੀ ਚੀਜ਼ ਉਹਨਾਂ ਨੂੰ ਦੁੱਖ ਦਿੰਦੀ ਹੈ ਕਿ ਪੰਜਾਬ 'ਚ ਇਹ ਤਰਾਸਦੀ ਹੁੰਦੀ ਜਾ ਰਹੀ ਹੈ। ਤੇ ਬਾਪੂ ਜੀ ਦੀਆਂ ਗੱਲਾਂ 'ਤੇ, ਜਿਵੇਂ ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ, ਮੇਰੀਆਂ ਗੱਲਾਂ ਨੂੰ ਸੁਣੋ, ਉਸ 'ਤੇ ਅਮਲ ਕਰੋ। ਬਾਪੂ ਜੀ ਕਿਵੇਂ ਰਹਿੰਦੇ ਨੇ ਔਰ ਚੰਗੀ ਸਿਹਤ ਆ, ਕਹਿੰਦੇ ਸਿਰਫ ਦੋ ਫੁਲਕੇ ਖਾਈਦੇ ਆ। ਮਤਲਬ ਕੋਈ ਇੰਨੇ ਵੱਡੇ ਇਨਸਾਨ ਹੋ ਕੇ ਮੈਂ ਇਹੀ ਕਹਾਂਗੀ, ਕੋਈ ਉਹਨਾਂ 'ਚ ਐਟੀਟਿਊਡ ਨਹੀਂ ਹੈ, ਕੁਛ ਕਿਸੇ ਤਰੀਕੇ ਦੀ ਉਹਨਾਂ ਦੀ ਉੱਦਾਂ ਦੀ ਤੋਰ ਨਹੀਂ ਹੈਗੀ, ਹਰ ਇੱਕ ਨੂੰ ਬੜੇ ਸਤਿਕਾਰ ਨਾਲ ਮਿਲਦੇ। ਤਾਂ ਇੱਦਾਂ ਦੀਆਂ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ। ਧੰਨਵਾਦ।